ਹੁਣ ਅੰਮ੍ਰਿਤਪਾਲ ਦੀ ਇੱਕ ਸਪੀਚ ਤੇ ਕਾਫੀ ਚਰਚਾ ਬਣੀ ਹੋਈ ਹੈ। ਸਾਡਾ ਅਕਾਲ ਤਖਤ ਸਾਹਿਬ ਕਿਰਾਏ ਤੇ ਹੈ, ਸਾਡਾ ਦਮਦਮਾ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ, ਅਨੰਦਪੁਰ ਸਾਹਿਬ ਸਾਰੇ ਕਿਰਾਏ ਤੇ ਹੈ। ਜੇ ਨਹੀਂ ਕਿਰਾਏ ਤੇ ਤਾਂ ਦਾਅਵਾ ਦੋ, ਸਾਨੂੰ ਸਬੂਤ ਦੋ, ਕਿਰਾਏ ਤੇ ਨਹੀਂ ਹੈ।
ਜੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ, ਮਤਲਬ ਸਿਰ ਲਾਹ ਦਿਓ ਜਾਂ ਦੇ ਦਿਓ, ਉੱਥੋਂ ਦੀ ਖੇਡ ਇਦਾਂ ਦੀ ਆ। ਇਸ ਕਰਕੇ ਉਹਦੇ ਵੱਲੋਂ ਕਹਿਣ ਦਾ ਭਾਵ ਇਹ ਵੀ ਇੰਨਾ ਕੁਝ ਵਾਪਰ ਰਿਹਾ ਹੋਵੇ ਸਮਾਜ ਦੇ ਵਿੱਚ, ਸਾਡੇ ਧਰਮ ਦੇ ਵਿੱਚ, ਖਾਸ ਕਰਕੇ ਸਿੱਖੀ ਖਾਲਸਾ ਪੰਥ ਦੇ ਵਿੱਚ ਮਚ ਰਿਹਾ ਹੋਵੇ, ਵਰਤ ਰਿਹਾ ਹੋਵੇ, ਇੰਨੇ ਪਾਪ ਹੋ ਰਹੇ ਹੋਣ, ਇੰਨੇ ਗੁਨਾਹ ਹੋ ਰਹੇ ਹੋਣ, ਤੇ ਸਾਡੇ ਜਿਹੜੇ Jathedar ਸਾਹਿਬ ਨੇ ਉਹ ਬਿਲਕੁਲ ਚੁੱਪ ਹੋਣ, ਇੱਕ ਮਤਲਬ ਬਿਆਨ ਵੀ ਨਾ ਦੇਣ। ਸੋ ਇਹ ਤਾਂ ਬਿਲਕੁਲ ਹੈਰਾਨਗੀ ਵਾਲੀ ਗੱਲ ਆ ਨਾ। ਮੈਂ ਖੁਦ ਸਟੇਟਮੈਂਟ ਦੇ ਕੇ ਆਉਣਾ ਵੀ ਗੁਰਦਾਸ ਮਾਨ ਦਾ ਕੇਸ ਨਾ ਖਾਰਜ ਕੀਤਾ ਜਾਵੇ, ਸਾਡੇ ਕੋਲ ਐਵੀਡੈਂਸ ਨੇ, ਪੁਲਿਸ ਕਹਿੰਦੀ ਆ ਉਹ ਕੇਸ ਖਾਰਜ ਕਰ ਦਿਓ, ਇਹਨਾਂ ਕੋਲ ਐਵੀਡੈਂਸ ਕੋਈ ਨਹੀਂ, ਅਦਾਲਤ ਤੋਂ ਕੇਸ ਖਾਰਜ ਕਰ ਦਿੰਦੀ ਹੈ। ਅਸੀਂ ਹੁਣ ਹਾਈ ਕੋਰਟ ਗਏ ਹਾਂ, ਸਾਨੂੰ ਹਾਈ ਕੋਰਟ ਤਰੀਕ ਨਹੀਂ ਮਿਲ ਰਹੀ ਅਜੇ। ਹੁਣ ਦੇਖੋ ਵੀ ਇਹ ਚੀਜ਼ਾਂ ਜਦੋਂ ਹੁਣ ਮੇਰੇ ਆਮ ਸਿੱਖ ਜਿਹੜਾ ਵਾ ਉਹ ਲੜ ਰਿਹਾ, ਤੇ ਜਦੋਂ ਮੇਰੇ ਪਿੱਛੇ ਮੇਰਾ Jathedar ਨਾ ਖੜੂ, ਜੇ Jathedar ਇਹ ਕਹੂ ਭਾਈ ਕਿਉਂ ਨਹੀਂ ਕੰਮ ਤੁਸੀਂ ਕਰਦੇ, ਹਨਾ, ਕਿਉਂ ਨਹੀਂ ਦੋਸ਼ੀ ਨੂੰ ਸਜ਼ਾ ਦੇ ਰਹੇ, ਤੇ ਜਦੋਂ ਉਹ ਚੁੱਪ ਕਰਕੇ ਬੈਠਾ ਰਹੂਗਾ, ਆਖਰ ਫਿਰ ਮੈਂ ਤਾਂ ਵੀ ਰੌਲਾ ਪਾਉਂਗਾ ਨਾ, ਕਹੂੰਗਾ ਤਾਂ ਸਹੀ ਨਾ, ਮੈਂ ਬਾਪ ਨੂੰ ਕਹੂੰਗਾ ਨਾ ਆਪਣੇ ਨੂੰ ਕਿ ਭਾਈ ਮੈਂ ਤਾਂ ਭੁੱਖਾ ਬੈਠਾ, ਤੂੰ ਲੰਗਰ ਬਾਹਰ ਲਾਈ ਜਾਂਦਾ ਤੇ ਮੇਰੇ ਘਰੇ ਆਟਾ ਨਹੀਂ ਹੈਗਾ, ਤੂੰ ਫਿਰ ਕਾਹਦਾ ਬਾਪ ਆ ਮੇਰਾ?
ਹਿੰਮਤ ਟੁੱਟਦੀ ਹੈ, ਹਿੰਮਤ। ਹੂੰ
ਮੈਂ ਬੇਸ਼ੱਕ ਇਹ ਨਹੀਂ ਕਹਿੰਦਾ ਵੀ ਕੋਈ ਅਹਿਸਾਨ ਕਰ ਰਹੇ ਆ, ਜਿਵੇਂ ਮੈਂ ਮੇਰੇ ਨਾਲ ਡਿਸਕਸ ਕਰਦੇ ਸੀ ਵੀ ਬਹੁਤ ਆਮ ਲੋਕਾਂ ਨੇ ਕਿੰਤੂ ਕਰਤਾ ਵੀ ਕਿ ਮੈਨੂੰ ਮਿਹਣੇ ਕਾਹਤੋਂ ਮਾਰਦਾ।
ਹੂੰ ਬਿਲਕੁਲ ਬਿਲਕੁਲ ਜੀ।
ਮਿਹਣੇ ਨਹੀਂ ਮਾਰਦੇ, ਰੋਸ ਹੁੰਦਾ ਆਪਣੇ ਦੇ ਨਾਲ। ਜੇ ਰੋਸ ਕਿਹਦੇ ਨਾਲ ਕਰਨਾ, ਆਪਣੇ ਨਾਲ ਕਰਨਾ। ਰੋਸ ਇਸ ਕਰਕੇ ਕਰਨਾ ਜਦੋਂ ਆਪਣੇ ਨਾਲ ਤੁਰਦੇ ਨਹੀਂ, ਤੇ ਕਰ ਤਾਂ ਸਾਰੇ ਆਪਾਂ ਪੰਥ ਦਾ ਹੀ ਭਲਾ ਕਾਰਜ ਕਰ ਰਹੇ ਹਾਂ ਨਾ, ਜਿਹੜੇ ਕਾਰਜ ਨਹੀਂ ਕਰਨ ਵਾਲੇ, ਕੋਈ ਨਿੱਜੀ ਤਾਂ ਕਰ ਨਹੀਂ ਰਹੇ।
ਹੂੰ ਜੀ। ਹਰਜੀਤ ਸਿੰਘ ਨਿਹੰਗ ਸਿੰਘ ਦੀ ਗੱਲ ਕਰਦੇ ਹਾਂ, ਜਿਸ ਨੇ ਅਯੋਧਿਆ ਵਿਖੇ ਲੰਗਰ ਵੀ ਲਗਾਇਆ ਸੀਗਾ। ਉਹ ਕਾਫੀ ਕੰਟਰੋਵਰਸ਼ੀਅਲ ਚੱਲ ਰਿਹਾ। ਉਸ ਦੀ ਇੱਕ ਇੰਟਰਵਿਊ ਆਉਂਦੀ ਹੈ ਜਿਸ ਦੇ ਵਿੱਚ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਅੱਗੇ ਵਰਤ ਸ਼ੁਰੂ ਹੋਣ ਵਾਲੇ ਹੈ, ਕਿ ਤੁਸੀਂ ਬਾਣੇ ਦੇ ਵਿੱਚੋਂ ਵਰਤ ਰੱਖੋਗੇ? ਤਾਂ ਉਸਨੇ ਆਖਿਆ ਕਿ ਮੈਂ ਵਰਤ ਰੱਖਾਂਗਾ, ਮੈਂ ਕਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰੱਖਾਂ।
ਸੋ ਇਦਾਂ ਦੇ ਲੋਕ ਜਿਹੜੇ ਸਾਡੇ ਵਿੱਚ ਜਿਹੜੇ ਨੇ ਉਹ ਵਾਰ ਦਿੱਤੇ ਜਾਂਦੇ ਨੇ, ਫਿਰ ਇਹ ਵਿਵਾਦ ਪੈਦਾ ਕਰਦੇ ਨੇ। ਮੂਰਖ ਬੰਦਾ ਵਾ, ਕਹਿੰਦਾ ਕਿ ਮੈਂ ਕਿਹੜਾ ਗੁਰੂ ਦੀ ਹਜ਼ੂਰੀ 'ਚ ਰੱਖਣਾ। ਜੇ ਤੂੰ ਗੁਰੂ ਦੀ ਹਜ਼ੂਰੀ 'ਚ ਨਹੀਂ ਰੱਖਣਾ, ਮੰਨ ਲਿਆ ਇੱਕ ਮਿੰਟ ਵਾਸਤੇ, ਪਰ ਤੂੰ ਜਿਹੜਾ ਬਾਣਾ ਪਾਇਆ ਉਹ ਕਿਹਦਾ ਵਾ? ਉਹ ਤਾਂ ਗੁਰੂ ਸਾਹਿਬ ਨੇ ਆਪਣਾ ਰੂਪ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ।
ਹੂੰ
ਤੇ ਫਿਰ ਉਸ ਤੋਂ ਬਾਅਦ ਇਹ ਕਿਵੇਂ ਸੋਚ ਲਾਂਗੇ ਵੀ ਗੁਰੂ ਕਿਤੇ ਕਮਰੇ 'ਚ ਆ ਤੇ ਮੈਨੂੰ ਕਿਹੜਾ ਕੋਈ ਦੇਖ ਰਿਹਾ?
ਗੁਰੂ ਮਹਾਰਾਜ ਗੁਰੂ ਮਹਾਰਾਜ ਨੇ ਸਾਨੂੰ ਸਵਾ ਲੱਖ ਦਾ ਦਰਜਾ ਬਖਸ਼ਿਆ, ਕਿ ਉਹ ਸਵਾ ਲੱਖ ਦਾ ਦਰਜਾ ਸਾਨੂੰ ਵਰਤ ਰੱਖਣ ਲਈ ਬਖਸ਼ਿਆ।
ਤੇ ਜਿਹੜਾ ਤੂੰ ਬਾਣਾ ਪਾਇਆ ਉਹ ਕਿਹਦਾ ਪਾਇਆ ਹੋਇਆ? ਤੂੰ ਵਧਾ ਦੇ ਬਾਣਾ। ਭਾਈ ਸਾਡੇ ਵੱਲੋਂ ਜੁਗ ਜੁਗ ਤੈਨੂੰ ਜਿਹੜਾ ਧਰਮ ਚੰਗਾ ਲੱਗਦਾ ਉਹਦੇ ਵਿੱਚ ਜਾ, ਮਾੜੀ ਗੱਲ ਥੋੜੀ ਕੋਈ, ਧਰਮ ਕੋਈ ਨਹੀਂ ਮਾੜਾ।
ਜੀ ਬਿਲਕੁਲ।
ਜਿਹੜਾ ਧਰਮ ਤੁਹਾਨੂੰ ਚੰਗਾ ਲੱਗਦਾ ਉਹਨੂੰ ਅਡਾਪਟ ਕਰ ਲਓ। ਇੱਥੇ ਕਿਹੜਾ ਤਲਵਾਰ ਧਰੀ ਹੈ ਤੇਰੇ ਮੋਢੇ ਦੇ ਉੱਤੇ ਵੀ ਨਹੀਂ ਵੀ ਤੂੰ ਉਹ ਸਿੱਖੀ ਧਰਮ 'ਚ ਰਹਿ ਤੇ ਕਰ ਜਿਹੜਾ ਕੰਮ ਉਹ ਸਾਰੇ ਦੂਜੇ ਧਰਮਾਂ ਦੇ। ਸੋ ਇਹ ਲੋਕ ਨੇ ਜਿਹੜੇ ਚੰਦ ਲੋਕ ਨੇ, ਬਹੁਤੇ ਨਹੀਂ, ਉਹ ਚੰਦ ਨੇ ਜਿਨ੍ਹਾਂ ਦਾ ਕੰਮ ਸਿਰਫ ਵਿਵਾਦ ਪੈਦਾ ਕਰਨਾ ਹੁੰਦਾ। ਕੱਲ ਨੂੰ ਕੋਈ ਜਜ਼ਬਾਤੀ ਸਿੱਖ ਦੇ ਚਾਰ ਲਫੇੜੇ ਲਾ ਗਿਆ ਨਾ ਤੇ ਲੋਕਾਂ ਫਿਰ ਰੌਲਾ ਪਾਉਣਾ।
ਪੰਛੀ ਆਪਾਂ ਪੰਜਰੇ 'ਚ ਬੰਦ ਕਰ ਦਈਏ ਤਾਂ ਫੜਫੜਾਉਂਦਾ ਨਾ, ਤੇ ਨਿਕਲਣ ਦੀ ਕੋਸ਼ਿਸ਼ ਕਰਦਾ ਤੇ ਉਹ ਆਪਣੇ ਖੰਭ ਤੱਕ ਜਿਹੜੇ ਉਹ ਬਾਜ, ਆਪਾਂ ਬਾਜ ਦੀ ਗੱਲ ਕਰ ਲਈਏ ਤੇ ਬਾਜ ਤੋੜ ਲੈਂਦਾ।
ਬਿਲਕੁਲ ਜੀ।
ਕਿਉਂ? ਕਿਉਂਕਿ ਉਹਨੂੰ ਇਹ ਹੁੰਦਾ ਕਿ ਮੈਂ ਆਜ਼ਾਦ ਹੋ ਕੇ ਉੱਡਾਂ ਤੇ ਮੈਂ ਆਪਣੀ ਜਿਹੜੀ ਆਜ਼ਾਦੀ ਉਹਨੂੰ ਮਾਣਾ, ਗੱਲ ਕਰਾਂ ਆਜ਼ਾਦੀ ਦੀ, ਆਪਣੇ ਨਾਲ ਦੇ ਸਾਥੀਆਂ ਨੂੰ ਦੱਸਾਂ ਵੀ ਆਪਾਂ ਆਹ ਆਜ਼ਾਦੀ ਆ। ਜਦੋਂ ਪਿੰਜਰੇ 'ਚ ਬੰਦ ਹੁੰਦਾ ਫਿਰ ਉਦੋਂ ਹਾਲਾਤ ਉਹਦੇ ਕੁਝ ਹੋਰ ਹੁੰਦੇ ਨੇ। ਫਿਰ ਜਦੋਂ ਤੜਫਦਾ ਨਾ, ਉਹ ਹਾਲਾਤ ਸਾਡੇ ਵਰਗੇ ਸਿੱਖਾਂ ਦੇ ਨੇ। ਅਸੀਂ ਚਾਹੁੰਦੇ ਬਹੁਤ ਕੁਛ ਕਰਨਾ, ਬਹੁਤ ਮਨ ਕਰਦਾ ਵੀ ਆਹ ਵੀ ਕਾਰਜ ਕਰੀਏ, ਆਹ ਵੀ ਕਾਰਜ ਕਰੀਏ ਚੜ੍ਹਦੀ ਕਲਾ ਨਾਲ, ਪਰ ਉਹ ਕਰ ਨਹੀਂ ਪਾਉਂਦੇ ਕਿਉਂਕਿ ਜਦੋਂ ਸਾਡੇ ਵਾਲੇ ਸਾਡੇ ਨਾਲ ਖੜਦੇ ਨਹੀਂ ਆ ਕੇ। ਢੱਡਰੀਆਂ ਵਾਲਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸਿੱਖ ਪ੍ਰਚਾਰਕ ਹਾਂ, ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦਾ, ਹਨਾ। ਇਸ ਤਰ੍ਹਾਂ ਦੀਆਂ ਬਹੁਤ ਗੱਲਾਂ ਉਹਨੇ ਕੀਤੀਆਂ ਵਿਵਾਦਤ। ਕੁਛ ਆਪੂ ਬਣੇ ਪ੍ਰੋਫੈਸਰ ਨਵੇਂ ਨਵੇਂ ਦੋ ਦੋ ਸਾਲ ਦਾ ਕੋਰਸ ਕਰਨ ਵਾਲੇ, ਠੀਕ ਹੈ, ਹੈ ਤਾਂ ਉਹ ਸਾਡੇ ਸਿੱਖ ਭਰਾ, ਪਰ ਜਿਹੜਾ ਉਹ ਮਿਸ਼ਨਰੀ ਸ਼ਬਦ ਨਾਲ ਲੱਗ ਗਿਆ ਉਹਨਾਂ ਦੇ, ਉਹ ਮਿਸ਼ਨਰੀ ਸ਼ਬਦ ਜਿਹੜਾ ਵਾ ਉਹਨੂੰ ਪਤਾ ਨਹੀਂ ਉਹ ਕੀ ਯੂਜ਼ ਸੋਚ ਕੇ ਤੁਰ ਪਏ ਨੇ ਕਿ ਅਸੀਂ ਪਤਾ ਨਹੀਂ ਕਿਹੜਾ ਗਿਆਨ ਹਾਸਲ ਕਰ ਲਿਆ ਵਾ, ਜਿਹੜਾ ਅਸੀਂ ਆਪਣੇ ਇਤਿਹਾਸ ਤੇ ਕਿੰਤੂ ਕਰਨ ਲੱਗ ਗਏ ਆ, ਆਪਣੇ ਗੁਰੂਆਂ ਤੇ ਕਿੰਤੂ ਕਰਨ ਲੱਗ ਗਏ ਆ, ਸਾਡੇ ਵੱਡੇ ਵਡੇਰਿਆਂ ਦੇ ਪਾਏ ਹੋਏ ਪੂਰਨਿਆਂ ਤੇ ਕਿੰਤੂ ਕਰਨ ਲੱਗ ਗਏ ਆ।
ਜੀ। ਜਿਹੜੀਆਂ ਫਿਲਮਾਂ 'ਚ ਸਾਨੂੰ ਇਹ ਦੱਸਿਆ ਜਾਂਦਾ ਕਿ ਤੁਸੀਂ ਆਪਣੀ ਧੀ ਭੈਣ ਨੂੰ ਕਿਵੇਂ ਕਿਸੇ ਕੰਜਰਖਾਨੇ 'ਚ ਪਾਉਣਾ, ਤੁਸੀਂ ਪੁੱਤ ਨੂੰ ਸ਼ੇਰ ਦੇ ਜਬਾੜੇ ਵਰਗੇ ਯੋਧੇ ਨਹੀਂ ਬਣਾਉਣਾ, ਤੁਸੀਂ ਰੀਲਾਂ ਤੇ ਨਚਾਉਣਾ, ਉਹ ਨਚਾਰ ਸਾਨੂੰ ਦੱਸਣਗੇ ਹੁਣ।
ਹੈਰਾਨ ਤਾਂ ਮੈਂ ਵੀ ਉਹ ਅਰਦਾਸ ਕੀ ਕਰਦੇ ਹੋਣਗੇ ਉੱਥੇ ਆ ਕੇ, ਤੇ ਸਾਡੀ ਅਰਦਾਸ, ਸਾਡਾ ਅਰਦਾਸੀ ਕੀ ਅਰਦਾਸ ਕਰਦਾ ਹੋਊਗਾ ਵੀ ਮਹਾਰਾਜ ਜਿਹੜਾ ਕੰਜਰਖਾਨਾ ਕਰਕੇ ਆਏ ਨੇ ਸਮਾਜ 'ਚ ਪੇਸ਼ ਕਰਨ ਲਈ, ਇਹ ਇਹਨਾਂ ਦਾ ਬੜੋਤਰੀ ਹੋਵੇ, ਵਾਧਾ ਹੋਵੇ, ਜਾਂ ਉਹ ਖੁਦ ਵੀ ਜੇ ਅਰਦਾਸ ਕਰਦੇ ਹੋਣਗੇ ਕੀ ਅਰਦਾਸ ਕਰਦੇ ਹੋਣਗੇ ਵੀ ਮਹਾਰਾਜ ਤੁਹਾਡੇ ਕੋਲ ਇਸ ਕਰਕੇ ਆਏ ਵੀ ਜਿਹੜਾ ਇਹ ਕੰਜਰਖਾਨਾ ਕਰਦੇ ਆ, ਧੀਆਂ ਆਪਣੀਆਂ ਇੱਜ਼ਤਾਂ ਰੋਲਦੇ ਆ, ਇਹ ਅਸੀਂ ਬਹੁਤ ਸੋਹਣਾ ਕਰ ਰਹੇ ਹਾਂ।
ਬਿਲਕੁਲ
ਆਮ ਸੰਗਤ ਵਾਂਗੂ ਆਓ, ਤੁਹਾਡੇ ਵਾਸਤੇ ਕੋਈ ਵੀਆਈਪੀ ਲਾਈਨ ਨਾ ਹੋਵੇ, ਤੁਹਾਡੇ ਵਾਸਤੇ ਸ਼੍ਰੋਮਣੀ ਕਮੇਟੀ ਦਾ ਇੱਕ ਮੈਂਬਰ, ਮੈਨੂੰ ਨਾਂ ਨਹੀਂ ਉਹਦਾ ਮੁੰਡੇ ਦਾ ਪਤਾ, ਜਿਹੜਾ ਦਿਖਾਉਂਦਾ ਜੀ ਡਿਊਟੀ ਲੱਗੀ ਹੋਈ ਆ, ਮੈਂ ਕਾਫੀ ਵਾਰ ਦੇਖਿਆ ਉਹਨੂੰ, ਜ਼ਿਆਦਾਤਰ ਉਹੀ ਸਿੰਘ ਹੁੰਦਾ।
ਜੀ
ਉਹ ਕਿਵੇਂ ਅੱਗੇ ਲੱਗ ਲੱਗ ਕੇ ਤੇ ਕਿੱਦਾਂ ਸਮਝਾ ਦੱਸ ਯਾਰ, ਉਹ ਚੂਚੇ ਨੇ ਤੇ ਨਿਊਜ਼ ਚੈਨਲ ਵਾਲੇ ਜਾਂਦੇ ਨੇ, ਅਖਬਾਰਾਂ ਵਾਲੇ ਜਾਂਦੇ ਨੇ, ਉਹ ਫਲਾਣਾ ਐਕਟਰ ਆਇਆ ਜੀ, ਫਲਾਣੀ ਫਿਲਮ ਦਾ ਪ੍ਰਮੋਸ਼ਨ ਕਰਨ ਦੇ ਲਈ, ਪ੍ਰੋਫੈਸ਼ਨਲ ਰੀਲਾਂ ਸ਼ੂਟ ਹੁੰਦੀਆਂ ਨੇ।
ਜੀ ਬਿਲਕੁਲ ਬਿਲਕੁਲ। ਪ੍ਰੋਫੈਸ਼ਨਲ ਰੀਲਾਂ ਵੀ ਸ਼ੂਟ ਹੁੰਦੀਆਂ।
ਤੇ ਕਿੱਥੇ ਖੜੇ ਆ ਅਸੀਂ? ਅਸੀਂ ਅਕਾਲ ਤਖਤ ਸਾਹਿਬ ਨੂੰ ਕਿੰਤੂ ਤਾਂ ਕਰੀ ਜਾਂਦੇ ਹਾਂ, ਪਰ ਕੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਉੱਪਰ ਚੱਲ ਰਹੇ ਹਾਂ?
ਹੂੰ
ਮੈਥਾ ਤਖਤ ਦੇ ਉੱਤੇ ਜੋ ਸ਼੍ਰੀ ਅਕਾਲੀ ਅਕਾਲੀ ਫੂਲਾ ਸਿੰਘ ਵਰਗਾ ਨਹੀਂ ਹੈਗਾ ਤੇ ਕੋਈ ਗੱਲ ਨਹੀਂ, ਆਜੂ ਅਕਾਲੀ ਫੂਲਾ ਸਿੰਘ ਵਰਗਾ, ਹਿੰਮਤ ਨਾ ਹਾਰੀਏ ਆਪਾਂ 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 ਹਾਂ ਆਪਾਂ ਇੱਕ ਹੁਣ ਵੇਖੋ ਹੁਕਮਨਾਮੇ ਤਾਂ ਬਹੁਤ ਜਾਰੀ ਨੇ, ਹੁਕਮਨਾਮੇ ਤਾਂ ਇਹ ਵੀ ਜਾਰੀ ਵੀ ਅਖਬਾਰਾਂ ਦੀਆਂ ਉੱਤੇ ਜਿਹੜੀ ਗੁਰਬਾਣੀ ਦੀਆਂ ਪੋਥੀਆਂ ਪੰਕਤੀਆਂ ਲਿਖੀਆਂ ਜਾਂਦੀਆਂ ਨੇ, ਇਹ ਨਹੀਂ ਹੋਣੀ ਚਾਹੀਦੀਆਂ।
ਹੂੰ ਪਾਲਣਾ ਸ਼ੁਰੂ ਕਰੀਏ ਹੁਕਮਾਂ ਦੀ। ਜੀ ਜੀ ਫੋਟੋ ਜੀ
ਪਰ ਕੀ ਹੁੰਦਾ, ਹੋ ਹੀ ਜਾਂਦੇ ਕਿ ਅਸੀਂ ਵਿਰੋਧ ਕਰਦੇ, ਸਾਡੇ ਘਰਾਂ 'ਚ ਅਖਬਾਰਾਂ ਆਉਂਦੀਆਂ ਨੇ, ਕਿ ਅਸੀਂ ਬਾਈਕਾਟ ਕਰਦੇ, ਕਿ ਅਸੀਂ ਉਹਨਾਂ ਤੱਕ ਪਹੁੰਚ ਕਰਦੇ, ਅਪਰੋਚ ਕਰਦੇ। ਯਾਰ ਅਕਾਲ ਤਖਤ ਸਾਹਿਬ ਨੇ ਸਿਰਫ ਹੁਕਮ ਕਰਨਾ, ਲਾਗੂ ਕਰਾਉਣਾ ਸੰਗਤ ਨੇ, ਲਾਗੂ ਕਰਨਾ ਸੰਗਤ ਨੇ, ਤੁਹਾਡੇ ਮੇਰੇ ਵਰਗੇ ਨੇ ਜਿਨ੍ਹਾਂ ਵਾਸਤੇ ਹੁਕਮ ਜਾਰੀ ਹੋਇਆ।
ਜੀ
ਸੋ ਇਹ ਤਾਂ ਸਾਡੇ 'ਚ ਵੀ ਘਾਟਾ ਨਾ ਵੀਰ ਜੀ।
ਜੀ। ਸਤਿ ਸ਼੍ਰੀ ਅਕਾਲ, Surkhab Tv ਦੇ ਨਾਲ ਜੁੜੇ ਹੋ, ਮੈਂ ਦਮਨਦੀਪ ਸਿੰਘ। ਦੋਸਤੋ, ਅਹਿਮ ਮੁੱਦਿਆਂ ਤੇ ਗੱਲ ਕਰਾਂਗੇ ਜੋ ਪੰਜਾਬ ਦੇ ਵਿੱਚ ਇਸ ਵੇਲੇ ਚੱਲ ਰਹੇ ਨੇ।
ਬੱਚਿਆਂ ਦੇ ਨਾਲ ਬਲਾਤਕਾਰ ਹੋ ਰਿਹਾ ਹੈ। ਗੱਲ ਕਰੀਏ, ਹਰ ਕੋਈ ਇਹੀ ਆਖ ਰਿਹਾ ਹੈ ਕਿ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਹੈ, ਪਰ ਇਕੱਠਾ ਕੋਈ ਵੀ ਨਹੀਂ ਹੋ ਰਿਹਾ। ਹਰ ਕੋਈ ਚਾਹੁੰਦਾ ਹੈ ਕਿ ਮੈਂ ਉੱਚਾ ਜਥੇਦਾਰ ਬਣਾ। ਸਾਡੇ ਜਥੇਦਾਰ ਸਾਹਿਬਾਂ ਦੇ ਉੱਤੇ ਸਵਾਲ ਚੱਕੇ ਜਾ ਰਹੇ ਆ, ਸਾਡੇ ਤਖਤ ਸਾਹਿਬਾਨ ਕਿਰਾਏ ਤੇ ਦਿੱਤੇ ਆ, ਇਹ ਵੀ ਗੱਲਾਂ ਸਾਹਮਣੇ ਆ ਰਹੀਆਂ। ਪਰ ਆਖਰਕਾਰ ਹੋਰ ਐਸੇ ਖਾਸ ਮੁੱਦਿਆਂ ਦੀ ਗੱਲ ਕਰੀਏ ਤਾਂ ਬੀਬੀ ਜਗੀਰ ਕੌਰ ਜਾਂ ਪੰਜਾਬ ਦੇ ਵਿੱਚ ਹੋਰ ਐਸੇ ਮੁੱਦੇ ਨੇ, ਜਾਂ ਹਰਜੀਤ ਸਿੰਘ ਨਿਹੰਗ ਸਿੰਘ ਦੀ ਗੱਲ ਕਰਦੇ ਹਾਂ, ਜਿਸ ਨੇ ਅਯੋਧਿਆ ਵਿਖੇ ਲੰਗਰ ਵੀ ਲਗਾਇਆ ਸੀਗਾ। ਉਹ ਕਾਫੀ ਕੰਟਰੋਵਰਸ਼ੀਅਲ ਚੱਲ ਰਿਹਾ। ਉਸ ਦੀ ਇੱਕ ਇੰਟਰਵਿਊ ਆਉਂਦੀ ਹੈ ਜਿਸ ਦੇ ਵਿੱਚ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਅੱਗੇ ਵਰਤ ਸ਼ੁਰੂ ਹੋਣ ਵਾਲੇ ਹੈ, ਕਿ ਤੁਸੀਂ ਬਾਣੇ ਦੇ ਵਿੱਚੋਂ ਵਰਤ ਰੱਖੋਗੇ? ਤਾਂ ਉਸਨੇ ਆਖਿਆ ਕਿ ਮੈਂ ਵਰਤ ਰੱਖਾਂਗਾ, ਮੈਂ ਕਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰੱਖਣਾ। ਸੋ ਸਾਡੇ ਨਾਲ ਭਾਈ ਪਰਮਜੀਤ ਸਿੰਘ ਅਕਾਲੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ? ਪਹਿਲਾਂ ਤਾਂ ਅਯੋਧਿਆ ਵਿਖੇ ਲੰਗਰ ਲਗਾਉਣਾ ਕਾਫੀ ਕੰਟਰੋਵਰਸ਼ੀਅਲ ਬਣਦਾ ਹੈ, ਹੁਣ ਉਹਨਾਂ ਵੱਲੋਂ ਇਹ ਆਖ ਦਿੱਤਾ ਗਿਆ ਹੈ ਕਿ ਮੈਂ ਵਰਤ ਰੱਖਾਂਗਾ, ਮੈਂ ਕਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਰੱਖਣਾ ਜੀ।
ਅਸਲ 'ਚ ਬੇਨਤੀ ਹੈ ਵੀ ਪਹਿਲਾਂ ਤਾਂ ਸਾਨੂੰ ਇਹ ਦੇਖਣਾ ਪਊਗਾ ਵੀ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਬਾਣੇ ਦੇ ਵਿੱਚ ਆ ਉਹ ਦਸਮ ਪਾਤਸ਼ਾਹ ਦਾ ਪੁੱਤ ਹੀ ਹੋਵੇ, ਉਹ ਜਿਹਨੂੰ ਗੁਰੂ ਸਾਹਿਬ ਨੇ ਆਪਣਾ ਰੂਪ ਬਖਸ਼ਿਆ ਉਹੀ ਹੋਵੇ।
ਹੂੰ
ਇਹਦੇ ਵਿੱਚ ਮੈਂ ਤੁਹਾਨੂੰ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਦਸਮ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਸੀਗੇ ਤੇ ਮਹਾਰਾਜ ਨੇ ਇੱਕ ਦਿਨ ਸਿੰਘਾਂ ਦੀ ਪਰਖ ਕਰਨ ਵਾਸਤੇ ਨਾ ਇੱਕ ਖੋਤਾ ਮੰਗਾਇਆ ਸਿੰਘਾਂ ਦੇ ਕੋਲੋਂ ਤੇ ਉਹਦੇ ਤੇ ਸ਼ੇਰ ਦੀ ਖੱਲ ਪਾਤੀ।
ਹੂੰ ਹੂੰ
ਸ਼ੇਰ ਦੀ ਖੱਲ ਪਾ ਕੇ ਤੇ ਉਹਨੂੰ ਛੱਡਤਾ। ਲੋਕ ਭੱਜੇ ਫਿਰਨ, ਸ਼ੇਰ ਆ ਗਿਆ, ਸ਼ੇਰ ਆ ਗਿਆ। ਖੋਤਾ ਤੁਰਿਆ ਫਿਰੇ ਉਸ ਤਰ੍ਹਾਂ ਦਾ ਨਾਰਮਲ ਨਹੀਂ ਲੋਕਾਂ ਨੂੰ ਪਤਾ ਲੱਗਾ। ਪਰ ਜਿਹੜੀ ਖੋਤੇ ਦੀ ਅਸਲੀਅਤ ਸੀ ਉਹ ਇਦਾਂ ਸਾਹਮਣੇ ਆਈ ਵੀ ਜਦੋਂ ਲੋਕ ਡਰ ਕੇ ਅੰਦਰਾਂ 'ਚ ਵੜ ਗਏ ਤੇ ਖੋਤੇ ਦਾ ਹਿਣਕਣ ਦਾ ਜਦੋਂ ਟਾਈਮ ਆਇਆ ਹਿਣਕਣ ਲੱਗ ਪਿਆ ਤੇ ਲੋਕ ਹੱਸਣ ਲੱਗ ਪਏ। ਪਰ ਸਿਖਾਇਆ ਕੀ ਮਹਾਰਾਜ ਨੇ ਵੀ ਖੋਤਾ ਜਿਹੜਾ ਵਾ ਉਹ ਸ਼ੇਰ ਦੀ ਖੱਲ ਜਿਹੜੀ ਆ ਉਹ ਪਾ ਕੇ ਤੁਰਿਆ ਫਿਰਦਾ, ਪਰ ਉਹ ਸ਼ੇਰ ਨਹੀਂ ਬਣਿਆ, ਰਿਹਾ ਖੋਤਾ ਹੀ।
ਹੂੰ
ਮੇਰੀ ਬੇਨਤੀ ਇਹ ਆ, ਮੇਰਾ ਕਹਿਣ ਦਾ ਭਾਵ ਅਰਥ ਇਹ ਆ ਵੀ ਜਦੋਂ ਅਸੀਂ ਗੁਰੂ ਨੇ ਸਾਨੂੰ ਬਾਣਾ ਬਖਸ਼ਿਆ, ਸਾਨੂੰ ਵਿਲੱਖਣ ਕਰਤਾ, ਸਭ ਦੁਨੀਆ ਨੂੰ ਵੱਖਰਾ ਕਰਤਾ ਸਾਨੂੰ, ਹਨਾ।
ਜੀ
ਪ੍ਰਗਟਿਆ ਖਾਲਸਾ ਜਿਹੜਾ ਸੀਗਾ ਉਹਦੇ ਉੱਤੇ ਮਹਾਰਾਜ ਨੇ ਸਿਰ ਤੇ ਹੱਥ ਰੱਖਿਆ ਤੇ ਅੱਜ ਸਾਨੂੰ ਰਾਜੇ ਬਣਾਇਆ, ਹਨਾ। ਇੰਨਾ ਵੱਡਾ ਰੁਤਬਾ ਜਿਹੜਾ ਵਾ, ਬਾਣੇ ਦਾ ਸਤਿਕਾਰ ਇੰਨਾ ਜ਼ਿਆਦਾ ਵਾ। ਤੇ ਇਦਾਂ ਦੇ ਜਿਹੜੇ ਚੰਦ ਲੋਕ ਨੇ ਹਰਜੀਤ ਸਿੰਘ ਵਰਗੇ, ਇਹ ਸੋਚੀਏ ਆਪਾਂ ਵੀ ਫਿਰ ਇਹ ਉਹ ਦਸਮ ਪਾਤਸ਼ਾਹ ਦੇ ਵਰਤਾਏ ਵਰਤਾਰੇ ਵਰਗੇ ਹੀ ਨੇ। ਕਿਉਂ? ਕਿਉਂਕਿ ਇਹ ਆਪਣਾ ਸਿਧਾਂਤ ਭੁੱਲ ਬੈਠੇ ਨੇ, ਆਪਣੀ ਮਰਯਾਦਾ ਭੁੱਲ ਬੈਠੇ ਨੇ। ਚੰਦ ਛੱਲੜਾਂ ਦੀ ਖਾਤਰ, ਫੋਕੀ ਵਾਹ ਵਾਹ ਦੀ ਖਾਤਰ ਇਹ ਲੋਕ ਇਦਾਂ ਦੇ ਘਿਨਾਉਣੇ ਕੰਮ ਕਰਦੇ ਨੇ। ਬਹੁਤਾਂਤ ਤਾਂ ਬੰਦੇ ਵਾਰ ਦਿੱਤੇ ਜਾਂਦੇ ਨੇ ਤੁਹਾਡੇ ਸਿਸਟਮ ਦੇ ਵਿੱਚ, ਤੁਹਾਡੇ ਧਰਮ 'ਚ, ਤੁਹਾਡੀ ਮਰਯਾਦਾ ਨੂੰ ਭੰਗ ਕਰਨ ਲਈ, ਤੋੜਨ ਲਈ, ਭੰਬਲ ਭੂਸੇ ਖੜੇ ਕਰਨ ਦੇ ਲਈ, ਵਿਵਾਦ ਖੜੇ ਕਰਨ ਦੇ ਲਈ।
ਜੀ
ਜਿਵੇਂ ਅੱਜ ਕੱਲ ਬਹੁਤੇ ਪ੍ਰਚਾਰਕ ਵੀ ਸਾਡੇ 'ਚ ਵੜ ਗਏ ਨੇ, ਹਨਾ। ਮੈਂ ਮੈਂ ਹਮੇਸ਼ਾ ਨਾਂ ਲੈ ਕੇ ਹੀ ਗੱਲ ਕਰਦਾ ਹੁੰਦਾ ਵੀ ਜਿਵੇਂ ਢੱਡਰੀਆਂ ਵਾਲਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸਿੱਖ ਪ੍ਰਚਾਰਕ ਹਾਂ, ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦਾ, ਹਨਾ।
ਜੀ ਬਿਲਕੁਲ।
ਇਸ ਤਰ੍ਹਾਂ ਦੀਆਂ ਬਹੁਤ ਗੱਲਾਂ ਉਹਨੇ ਕੀਤੀਆਂ ਵਿਵਾਦਤ। ਸੋ ਇਦਾਂ ਦੇ ਲੋਕ ਜਿਹੜੇ ਸਾਡੇ ਵਿੱਚ ਜਿਹੜੇ ਨੇ ਉਹ ਵਾਰ ਦਿੱਤੇ ਜਾਂਦੇ ਨੇ, ਫਿਰ ਇਹ ਵਿਵਾਦ ਪੈਦਾ ਕਰਦੇ ਨੇ ਤੇ ਆਪਸ ਦੇ ਵਿੱਚ ਜਿਹੜਾ ਉਹ ਸਾਨੂੰ ਉਲਝਾ ਕੇ ਰੱਖਦੇ ਨੇ। ਜਿਹੜੀ ਗੱਲ ਉਹਨੇ ਵਰਤ ਦੀ ਕੀਤੀ ਆ, ਵੇਖੋ ਇੱਕ ਚੀਜ਼ ਸਮਝੀਏ ਆਪਾਂ, ਉਹ ਕਹਿੰਦਾ ਵੀ ਪੱਤਰਕਾਰ ਨੇ ਬਹੁਤ ਸੋਹਣਾ ਸਵਾਲ ਮੁੰਡੇ ਨੇ ਕੀਤਾ ਵੀ ਤੁਸੀਂ ਭਾਈ ਬਾਣਾ ਪਾਇਆ ਹੋਇਆ ਵਾ ਤੇ ਤੁਸੀਂ ਵਰਤ ਕਿੱਦਾਂ ਰੱਖ ਸਕਦੇ ਹੋ, ਵੀ ਇਹ ਤਾਂ ਮਹਾਰਾਜ ਦੀ ਬਾਣੀ ਚ ਛੋਟਾ ਅੰਨ ਕਰੇ ਪਖੰਡ ਨਾ ਸੁਹਾਗਣ ਨਾ ਉਹ ਰੰਡ, ਠੀਕ ਹੈ ਨਾ।
ਹੂੰ ਨਾ ਰੰਡ ਜੀ।
ਸਾਨੂੰ ਤਾਂ ਵਰਜਿਆ ਮਹਾਰਾਜ ਨੇ ਵੀ ਸਾਡੇ ਵਾਸਤੇ ਤਾਂ ਹੈ ਹੀ ਨਹੀਂ ਇਹ ਕੁਝ ਵੀ।
ਮੂਰਖ ਬੰਦਾ ਵਾ, ਕਹਿੰਦਾ ਕਿ ਮੈਂ ਕਿਹੜਾ ਗੁਰੂ ਦੀ ਹਜ਼ੂਰੀ 'ਚ ਰੱਖਣਾ। ਜੇ ਤੂੰ ਗੁਰੂ ਦੀ ਹਜ਼ੂਰੀ 'ਚ ਨਹੀਂ ਰੱਖਣਾ, ਮੰਨ ਲੈ ਇੱਕ ਮਿੰਟ ਵਾਸਤੇ, ਪਰ ਤੂੰ ਜਿਹੜਾ ਬਾਣਾ ਪਾਇਆ ਉਹ ਕਿਹਦਾ ਵਾ? ਉਹ ਤਾਂ ਗੁਰੂ ਸਾਹਿਬ ਨੇ ਆਪਣਾ ਰੂਪ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ।
ਹੂੰ
ਤੇ ਫਿਰ ਉਸ ਤੋਂ ਬਾਅਦ ਇਹ ਕਿਵੇਂ ਸੋਚ ਲਾਂਗੇ ਵੀ ਗੁਰੂ ਕਿਤੇ ਕਮਰੇ 'ਚ ਆ ਤਾਂ ਮੈਨੂੰ ਕਿਹੜਾ ਕੋਈ ਦੇਖ ਰਿਹਾ?
ਗੁਰੂ ਮਹਾਰਾਜ ਗੁਰੂ ਮਹਾਰਾਜ ਨੇ ਸਾਨੂੰ ਸਵਾ ਲੱਖ ਦਾ ਦਰਜਾ ਬਖਸ਼ਿਆ, ਕਿ ਉਹ ਸਵਾ ਲੱਖ ਦਾ ਦਰਜਾ ਸਾਨੂੰ ਵਰਤ ਰੱਖਣ ਲਈ ਬਖਸ਼ਿਆ ਜੀ?
ਗੱਲ ਇਹੀ ਚੀਜ਼ ਸਮਝਣ ਦੀ ਹੈ ਨਾ ਵੀ ਗੁਰੂ ਸਾਹਿਬ ਕਹਿੰਦਾ ਵੀ ਮੈਂ ਕਿਹੜਾ ਗੁਰੂ ਸਾਹਮਣੇ ਰੱਖ ਰਿਹਾ, ਤੇ ਜਿਹੜਾ ਤੂੰ ਬਾਣਾ ਪਾਇਆ ਉਹ ਕਿਹਦਾ ਪਾਇਆ ਹੋਇਆ? ਤੂੰ ਵਧਾ ਦੇ ਬਾਣਾ ਭਾਈ, ਸਾਡੇ ਵੱਲੋਂ ਜੁਗ ਜੁਗ ਤੈਨੂੰ ਜਿਹੜਾ ਧਰਮ ਚੰਗਾ ਲੱਗਦਾ ਉਹਦੇ ਵਿੱਚ ਜਾ। ਮਾੜੀ ਗੱਲ ਥੋੜੀ ਕੋਈ, ਧਰਮ ਕੋਈ ਨਹੀਂ ਮਾੜਾ, ਜਿਹੜਾ ਧਰਮ ਤੁਹਾਨੂੰ ਚੰਗਾ ਲੱਗਦਾ ਉਹਨੂੰ ਅਡਾਪਟ ਕਰ ਲਓ।
ਜੀ ਬਿਲਕੁਲ।
ਇੱਥੇ ਕਿਹੜਾ ਤਲਵਾਰ ਧਰੀ ਹੈ ਤੇਰੇ ਮੋਢੇ ਦੇ ਉੱਤੇ ਵੀ ਨਹੀਂ ਵੀ ਤੂੰ ਉਹ ਸਿੱਖੀ ਧਰਮ 'ਚ ਰਹਿ ਤੇ ਕਰ ਜਿਹੜਾ ਕੰਮ ਉਹ ਸਾਰੇ ਦੂਜੇ ਧਰਮਾਂ ਦੇ।
ਹੂੰ
ਸੋ ਇਹ ਲੋਕ ਨੇ ਜਿਹੜੇ ਚੰਦ ਲੋਕ ਨੇ, ਬਹੁਤੇ ਨਹੀਂ, ਉਹ ਚੰਦ ਨੇ ਜਿਨ੍ਹਾਂ ਦਾ ਕੰਮ ਸਿਰਫ ਵਿਵਾਦ ਪੈਦਾ ਕਰਨਾ ਹੁੰਦਾ, ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹਨਾਂ ਨਾਲ ਸਿਰਫ ਮਾਹੌਲ ਖਰਾਬ ਕਰਨਾ ਹੁੰਦਾ। ਕੱਲ ਨੂੰ ਕੁਝ ਜਮਾਤੀ ਸਿੱਖ ਦੇ ਚਾਰ ਲਫੇੜੇ ਲਾ ਗਿਆ ਨਾ ਤੇ ਲੋਕਾਂ ਫਿਰ ਰੌਲਾ ਪਾਉਣਾ, ਸਮਝ ਗਏ ਨਾ ਮੇਰੀ ਗੱਲ?
ਹੂੰ ਜੀ ਜੀ
ਕਿਉਂਕਿ ਆਖਰ ਤਾਂ ਜਿਹੜੇ ਸਿੱਖ ਗੁਰੂ ਸਮਰਪਿਤ ਨੇ ਉਹ ਨਹੀਂ ਜਰਦੇ ਇਹਨਾਂ ਗੱਲਾਂ ਨੂੰ।
ਹੂੰ
ਕੱਲ ਨੂੰ ਮੈਨੂੰ ਟੱਕਰ ਗਿਆ ਕਿਤੇ ਤੇ ਕੀ ਮੈਂ ਨਹੀਂ ਪੁੱਛੂੰਗਾ ਸਵਾਲ ਖੜਾ ਕਰਕੇ ਉਹਨੂੰ, ਭਾਈ ਤੂੰ ਇਹ ਗੱਲਾਂ ਕਰੀ ਜਾਂਦਾ? ਸੋ ਇਸ ਕਰਕੇ ਬਹੁਤ ਬਦਨਾਮੀ ਹੁੰਦੀ ਹੈ ਬਾਣੇ ਦੀ। ਚੰਦ ਲੋਕ ਬਾਣੇ ਦੇ ਵਿੱਚ ਜਦੋਂ ਗਲਤ ਕੰਮ ਕਰਦੇ ਨੇ, ਜਿਵੇਂ ਉਹ ਬਲਾਤਕਾਰ ਵਾਲੀ ਖੇਡ ਸਾਹਮਣੇ ਆਈ, ਉੱਥੇ ਉਹ ਜਿਹੜਾ ਕੋਈ ਜਗਰਾਉਂ ਦੇ ਲਾਗੇ ਸੀਗਾ ਪਖੰਡੀ, ਹਨਾ, ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਬਹੁਤ ਸਾਹਮਣੇ ਆਉਂਦੀਆਂ ਨੇ।
ਜੀ ਬਿਲਕੁਲ।
ਕਈ ਲੋਕ ਬਾਣੇ ਪਾ ਕੇ ਗਲਤ ਕੰਮ ਕਰਦੇ ਨੇ, ਚੋਰੀਆਂ ਕਰਦੇ ਨੇ ਜਾਂ ਕੋਈ ਕਿਸੇ ਨਾਲ ਲੁੱਟ ਖੋਹ ਕਰਦੇ ਨੇ। ਫਿਰ ਉਹ ਕੀ ਹੁੰਦਾ ਵਾ ਵੀ ਉਹ ਹੁੰਦੇ ਲੋਕ ਸਿਰਫ ਉਹ ਆਪ ਪਾਪੀ ਲੋਕ ਹੀ ਨੇ, ਵਕਾਰੀ ਨੇ, ਸਿਰਫ ਬਾਣੇ ਉਹ ਆਪ ਪਾ ਲੈਂਦੇ ਨੇ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ, ਬਾਣੇ ਦੀ ਆੜ ਦੇ ਵਿੱਚ ਉਹ ਕੰਮ ਕਰਦੇ ਨੇ।
ਹੂੰ
ਪਰ ਫਿਰ ਦਸਮ ਪਾਤਸ਼ਾਹ ਦੀ ਜਿਹੜੀ ਉਹ ਗੱਲ ਸਾਹਮਣੇ ਆ ਜਾਂਦੀ ਆ ਵੀ ਖੋਤਿਆਂ ਨੂੰ ਜਿਹੜਾ ਵਾ ਉਹ ਸ਼ੇਰ ਦੀ ਖੱਲ ਪਈ ਹੁੰਦੀ ਆ, ਉਹ ਭੁਲੇਖੇ 'ਚ ਹੁੰਦੇ ਨੇ ਵੀ ਅਸੀਂ ਸ਼ੇਰ ਆ, ਪਰ ਸ਼ੇਰ ਹੁੰਦੇ ਨਹੀਂ।
ਜੀ। ਗੱਲ ਤੁਸੀਂ ਬਲਾਤਕਾਰ ਦੀ ਕੀਤੀ ਹੈ ਤੇ ਆਖਰਕਾਰ ਬਲਾਤਕਾਰ ਦੀ ਗੱਲ ਕਰੀਏ ਤਾਂ ਜਿਵੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਨੇ ਉਹ ਵੀਡੀਓ ਵਾਇਰਲ ਕੀਤੀ ਚਰਨ ਘਾਟ ਵਾਲੇ ਬਾਬੇ ਦੀ, ਜੋ ਕਿ ਇੱਕ ਪਾਪੀ ਐਸੀ ਕਹਿ ਸਕਦੇ, ਬਾਣਾ ਪਾ ਕੇ ਸਿੱਖ ਕੌਮ ਦਾ ਨਾਮ ਬਦਨਾਮ ਕਰਨਾ, ਜਗ੍ਹਾ ਦਾ ਨਾਮ ਬਦਨਾਮ ਕਰਨਾ, ਸਥਾਨ ਦਾ।
ਹਾਂ,
ਉਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਦੀ ਇੱਕ ਸਪੀਚ ਤੇ ਕਾਫੀ ਚਰਚਾ ਬਣੀ ਹੋਈ ਹੈ, ਸਾਡਾ ਅਕਾਲ ਤਖਤ ਸਾਹਿਬ ਕਿਰਾਏ ਤੇ ਹੈ, ਸਾਡਾ ਦਮਦਮਾ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ, ਅਨੰਦਪੁਰ ਸਾਹਿਬ ਸਾਰੇ ਕਿਰਾਏ ਤੇ ਹੈ। ਜੇ ਨਹੀਂ ਕਿਰਾਏ ਤੇ ਤਾਂ ਦਾਅਵਾ ਦੋ, ਸਾਨੂੰ ਸਬੂਤ ਦੋ, ਕਿਰਾਏ ਤੇ ਨਹੀਂ ਹੈ।
ਉਹ ਤਾਂ ਕਹਿਣ ਦਾ ਭਾਵ ਹੋ ਸਕਦਾ ਵੀ ਉਹ ਮਤਲਬ ਉਹਦੀ ਜਿਹੜੀ ਕਹਿਣ ਦਾ ਤਰੀਕਾ ਉਹ ਸ਼ਾਇਦ ਨਾ ਲੋਕਾਂ ਨੂੰ ਸਮਝ ਲੱਗਿਆ ਹੋਵੇ, ਉਹਨੇ ਕਿਰਾਏ ਦਾ ਲਫ਼ਜ਼ ਯੂਜ਼ ਕਰ ਲਿਆ।
ਜੀ
ਕਹਿਣ ਦਾ ਉਹਦਾ ਭਾਵ ਇਹ ਆ, ਜੇ ਗੱਲ ਨੂੰ ਡੀਪਲੀ ਆਪਾਂ ਸਮਝੀਏ, ਵੀ ਜਿਸ ਸਮੇਂ ਦੇ ਵਿੱਚ ਦੌਰ 'ਚ ਆਪਾਂ ਗੁਜ਼ਰ ਰਹੇ ਹਾਂ ਤੇ ਜਿਨ੍ਹਾਂ ਤਖਤਾਂ ਦੇ ਸਾਡੇ ਆਗੂ ਸਾਹਿਬਾਨ ਮੌਜੂਦ ਨੇ, ਉਹਨਾਂ ਤਖਤਾਂ ਦਾ ਰੁਤਬਾ ਬਹੁਤ ਉੱਚਾ, ਉਹਨਾਂ ਤਖਤਾਂ ਦਾ ਕੀਤਾ ਹੁਕਮ ਬਹੁਤ ਉੱਚਾ, ਉਸ ਤੋਂ ਅੱਗੇ ਕੁਛ ਨਹੀਂ ਸੀ।
ਹੂੰ ਹੂੰ
ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ, ਮਤਲਬ ਸਿਰ ਲਾਹ ਦਿਓ ਜਾਂ ਦੇ ਦਿਓ, ਉੱਥੋਂ ਦੀ ਖੇਡ ਇਦਾਂ ਦੀ ਆ।
ਜੀ
ਇਸ ਕਰਕੇ ਉਹਦੇ ਵੱਲੋਂ ਕਹਿਣ ਦਾ ਭਾਵ ਇਹ ਹੈ ਵੀ ਇੰਨਾ ਕੁਝ ਵਾਪਰ ਰਿਹਾ ਹੋਵੇ ਸਮਾਜ ਦੇ ਵਿੱਚ, ਸਾਡੇ ਧਰਮ ਦੇ ਵਿੱਚ, ਖਾਸ ਕਰਕੇ ਸਿੱਖੀ ਖਾਲਸਾ ਪੰਥ ਦੇ ਵਿੱਚ ਮਚ ਰਿਹਾ ਹੋਵੇ, ਵਰਤ ਰਿਹਾ ਹੋਵੇ, ਇੰਨੇ ਪਾਪ ਹੋ ਰਹੇ ਹੋਣ, ਇੰਨੇ ਗੁਨਾਹ ਹੋ ਰਹੇ ਹੋਣ, ਤੇ ਸਾਡੇ ਜਿਹੜੇ Jathedar ਸਾਹਿਬ ਨੇ ਉਹ ਬਿਲਕੁਲ ਚੁੱਪ ਹੋਣ।
ਇੱਕ ਮਤਲਬ ਬਿਆਨ ਵੀ ਨਾ ਦੇਣ। ਸੋ ਇਹ ਤਾਂ ਬਿਲਕੁਲ ਹੈਰਾਨਗੀ ਵਾਲੀ ਗੱਲ ਆ ਨਾ।
ਜੀ।
ਜੇ ਹੁਣ ਘਰ ਦਾ ਮਾਹੌਲ ਖਰਾਬ ਹੋਵੇ ਤੇ ਬਾਪ ਆਪ ਹਮੇਸ਼ਾ ਮੰਨਦੇ ਆ ਵੀ ਉਹ ਸਾਡਾ ਘਰ ਦਾ ਮੁਖੀ ਹੁੰਦਾ, ਉਹ ਚਲਾਉਂਦਾ ਘਰ ਨੂੰ, ਤੇ ਜੇ ਬਾਪ ਆਪਣੇ ਬੱਚਿਆਂ ਨੂੰ ਗਲਤ ਕਰਨ ਤੋਂ ਨਹੀਂ ਰੋਕੂਗਾ, ਜੇ ਬਾਪ ਆਪਣੇ ਘਰ ਦੇ ਵਿੱਚ ਪਏ ਹੋਏ ਖੱਲਰ ਨੂੰ ਨਹੀਂ ਰੋਕੂ ਸੰਭਾਲੂਗਾ, ਤੇ ਕੌਣ ਸੰਭਾਲੂਗਾ?
ਹੂੰ। ਨਹੀਂ, ਅਸੀਂ ਗੱਲ ਆਖ ਦਿੰਦੇ ਹਾਂ, ਹਰ ਕੋਈ ਇਹ ਆਖ ਦਿੰਦਾ ਕਿ ਸਾਨੂੰ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਚਾਹੀਦੇ ਹੈ। ਕੀ ਲੱਗਦਾ ਨਹੀਂ ਹੈ ਜੋ ਜਥੇਦਾਰ ਸਾਹਿਬ ਹੁਕਮ ਕਰਦੇ ਆ ਉਸ ਦੀ ਪਾਲਣਾ ਸੰਗਤ ਨੇ ਕਰਨੀ ਹੈ, ਐਸਜੀਪੀਸੀ ਨੇ ਉਸ ਦੀ ਹੁਕਮ ਤੇ ਪਾਲਣਾ ਕਰਨੀ ਹੈ? ਕਿਉਂਕਿ ਉਹਨਾਂ ਨੇ ਇਹ ਵੀ ਹੁਕਮ ਜਾਰੀ ਕੀਤਾ ਸੀਗਾ ਕਿ ਦਰਬਾਰ ਸਾਹਿਬ ਆ ਕੇ ਕੋਈ ਫਿਲਮ ਪ੍ਰਮੋਟ ਨਹੀਂ ਹੋਏਗੀ, ਪਰ ਐਸਜੀਪੀਸੀ ਵਾਲੇ ਖੁਦ ਉੱਥੇ ਮੱਥਾ ਟਿਕਾ ਰਹੇ ਆ।
ਹਾਂ,
ਲੱਗਦਾ ਨਹੀਂ ਕਿ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਤਾਂ ਸਜ਼ਾ ਐਸਜੀਪੀਸੀ ਨੂੰ ਵੀ ਓਨੀ ਬਣਦੀ ਹੈ?
ਵੇਖੋ, ਬੜੀ ਹੈਰਾਨਗੀ ਵਾਲੀ ਗੱਲ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਹੋਵੇ ਤੇ ਜੇ ਸੰਸਥਾ ਦਾ ਉਹ ਮੁਖੀ ਹੋਵੇ, ਜੇ ਸੰਸਥਾ ਦੇ ਵੱਲੋਂ ਮੁਖੀ ਲਾਇਆ ਹੋਵੇ, ਤਖਤ ਸਾਹਿਬਾਨ ਉਹ ਸੰਸਥਾ ਦੇ ਪ੍ਰਬੰਧ ਹੇਠ ਚੱਲਦਾ ਹੋਵੇ, ਤੇ ਉਹੀ ਲੋਕ ਰੂਲ ਤੋੜ ਰਹੇ ਨੇ। ਉਹਨਾਂ ਦੇ ਵੱਲੋਂ ਕੋਈ ਬੰਦਾ ਜਿਹੜਾ ਉਹ ਉੱਥੇ ਰੱਖਿਆ ਹੋਇਆ ਵਾ, ਜਿਹੜਾ ਵੀ ਕੋਈ ਦੁੱਖੀ ਦਾ ਵਿਚਾਰ ਆਉਂਦਾ, ਕੋਈ ਕੰਜਰਖਾਨਾ ਕਰਨ ਵਾਲੇ ਆਉਂਦੇ ਨੇ, ਉਹਨਾਂ ਨੂੰ ਵੀਆਈਪੀ ਤਰੀਕੇ ਨਾਲ ਦਰਸ਼ਨ ਦਰਸ਼ਨ ਕਰਾਏ ਜਾਂਦੇ ਨੇ।
ਜੀ। ਜੀ।
ਸੋ ਸ਼੍ਰੀ ਸਿੱਧਾ ਸਿੱਧਾ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਵਾ, ਉਹਦੇ ਤੋਂ ਉਲੰਘਣਾ ਕਰਨ ਵਾਲੀ ਗੱਲ ਆ ਨਾ, ਤੇ ਕਿਉਂ ਨਹੀਂ ਜਥੇਦਾਰ ਸਾਹਿਬ ਜਿਹੜੇ ਉਹ ਤਲਬ ਕਰਦੇ, ਕਿਉਂ ਨਹੀਂ ਆਵਾਜ਼ ਮਾਰ ਕੇ ਬਿਠਾਉਂਦੇ ਉਹਨੂੰ ਪੈਰਾਂ ਦੇ ਵਿੱਚ ਵੀ ਭਾਈ ਤੁਸੀਂ ਆਹ ਕਰਤੂਤ ਕਰਦੇ ਫਿਰਦੇ ਹੋ?
ਹੂੰ।
ਫਿਰ ਗੱਲ ਉੱਥੇ ਆ ਜਾਂਦੀ ਵੀ ਕੀ ਪ੍ਰੈਸ਼ਰ ਹੈ ਜਥੇਦਾਰ ਸਾਹਿਬ ਦੇ ਉੱਤੇ। ਅਸਲ 'ਚ ਕੀ ਹੋ ਗਿਆ ਨਾ ਵੀਰ ਜੀ, ਆਪਣੀ ਆਪਣੀ ਮਰਿਆਦਾ ਪੜ੍ਹੀਏ ਨਾ ਆਪਾਂ, ਇਤਿਹਾਸ ਨੂੰ ਫਰੋਲਦੇ ਆ ਜਦੋਂ, ਉਹਦੇ ਵਿੱਚ ਫਿਰ ਇਹ ਚੀਜ਼ ਸਾਹਮਣੇ ਆਉਂਦੀ ਵੀ ਉੱਨੀ ਸੌ ਵੀਹ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਹੋਂਦ ਚ ਆਉਂਦੀ ਆ।
ਹੂੰ। ਜੀ। ਜੀ।
ਉਸ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤਖਤ ਸਾਹਿਬਾਂ ਦੇ ਜਿਹੜੇ ਜਥੇਦਾਰ ਸੀਗੇ, ਉਹ ਜਥੇਦਾਰ ਦਲ ਪੰਥਾਂ ਦੇ ਮੁਖੀ ਹੁੰਦੇ ਸੀ।
ਹੂੰ।
ਜਿਵੇਂ ਈਵਨ ਬੁੱਢੇ ਦਲ ਦਾ ਜਿਹੜਾ ਜਥੇਦਾਰ ਹੁੰਦਾ ਸੀਗਾ ਦਲ ਪੰਥ ਦਾ, ਉਹੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀਗਾ।
ਜੀ।
ਉਹੀ ਸਾਰੇ ਤਖਤਾਂ ਨੂੰ ਸਿਰਫ ਇੱਕੋ ਸਿਸਟਮ ਹੁੰਦਾ ਸੀ ਕਿ ਦਲ ਬੁੱਢਾ ਦਲ ਦਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮਾਪਤ ਹੁੰਦਾ, ਸਥਾਪਿਤ ਹੁੰਦਾ ਸੀ ਤੇ ਉਹਦਾ ਹੁਕਮ ਸਿਰ ਮੱਥੇ ਹੁੰਦਾ ਸੀ ਪੰਥ ਨੂੰ। ਇਹਦਾ ਉਲੰਘਣਾ ਨਹੀਂ ਸੀ ਹੁੰਦੀਆਂ ਹੁੰਦੀਆਂ। ਜਿਹੜਾ ਉਲੰਘਣਾ ਕਰਦੇ ਚੱਕ ਕੇ ਬੋਰੀ ਚ ਪਾ ਲੈਂਦੇ ਸੀ ਅਗਲੇ ਉਸੇ ਵੇਲੇ, ਉਹਨੂੰ ਬੰਨ੍ਹ ਲੈਂਦੇ ਸੀ ਥੰਮ ਦੇ ਨਾਲ ਵੀ ਅੱਜ ਦਾ ਸਿੱਧਾ, ਭਾਵੇਂ ਉਹ ਰਾਜਾ ਰਣਜੀਤ ਸਿੰਘ ਕਿਉਂ ਨਹੀਂ ਸੀਗਾ।
ਜੀ।
ਸੋ ਗੱਲ ਇੱਥੇ ਇਹ ਆ ਵੀ ਹੁਣ ਕੀ ਹੋ ਰਿਹਾ, ਹੁਣ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜਥੇਦਾਰ ਥਾਪਦੀ ਆ, ਉਹ ਜਥੇਦਾਰ ਲਾਉਂਦੀ ਆ ਅਕਾਲ ਤਖਤ ਸਾਹਿਬ ਦਾ।
ਜੀ।
ਸੋ ਕਿੱਡਾ ਇੱਕ ਜਿਹੜਾ ਵਾ ਉਹ ਡਿਫਰੈਂਸ ਪੈਦਾ ਹੋ ਗਿਆ ਸਾਡੀ ਮਰਿਆਦਾ ਦੇ ਵਿੱਚ ਤੇ ਕਿੱਡਾ ਨੀਵਾਂ ਪੱਧਰ ਚੱਲ ਗਿਆ ਵਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਤੇ ਉਹਨੂੰ ਕਮੇਟੀ ਆਰਗੇਨਾਈਜ਼ ਜਿਹੜੀ ਕਰਦੀ ਹੈ ਪ੍ਰਬੰਧ ਨੂੰ, ਗੁਰੂ ਘਰਾਂ ਨੂੰ ਚਲਾਉਂਦੀ ਹੈ, ਉਹ ਲਾਵੇ ਜਥੇਦਾਰ।
ਹੂੰ। ਹੂੰ।
ਜੇ ਇਦਾਂ ਦਾ ਸਿਸਟਮ ਚੱਲੂਗਾ ਫੇਰ ਨਹੀਂ ਗੱਲ ਬਣਨੀ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੋਵੇ, ਪੰਥ ਪ੍ਰਵਾਨਿਤ ਹੋਵੇ ਤੇ ਉਹਦੇ ਤੇ ਕੋਈ ਪ੍ਰੈਸ਼ਰ ਨਾ ਹੋਵੇ, ਉਹਦੇ ਤੇ ਕੋਈ ਦਬਾਅ ਨਾ ਹੋਵੇ, ਉਹਨੂੰ ਇਹ ਨਾ ਡਰ ਹੋਵੇ ਕਿ ਮੈਂ ਅੱਜ ਅੱਜ ਸਟੇਟਮੈਂਟ ਦੇ ਦਿੱਤੀ ਤੇ ਮੈਨੂੰ ਕੱਲ ਨੂੰ ਲਾਹ ਦੇਣਗੇ, ਇਦਾਂ ਦਾ ਨਾ ਹੋਵੇ।
ਜੀ। ਬਿਲਕੁਲ।
ਪਿੱਛੇ ਸੰਗਤ, ਹੁਣ ਸੰਗਤ ਕਿਉਂ ਨਹੀਂ ਖੜੀ ਪਿੱਛੇ, ਇਹ ਵੀ ਸੋਚਣ ਦੀ ਲੋੜ ਆ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਹੱਤਤਾ, ਸ਼੍ਰੀ ਅਕਾਲ ਤਖਤ ਦਾ ਅਹੁਦਾ, ਉਹਦਾ ਰੁਤਬਾ ਅੱਜ ਜੇ ਇੱਕ ਡਾਊਨਫਾਲ ਤੇ ਜਾ ਰਿਹਾ, ਉਹਦਾ ਕਾਰਨ ਇਹ ਆ ਵੀ ਜਿਹੜੇ ਸਾਡਾ ਇੱਕ ਸਿਸਟਮ ਚੱਲ ਰਿਹਾ ਇਹ ਬੜਾ ਖਰਾਬ ਹੋ ਗਿਆ। ਸਾਨੂੰ ਬਿਲਕੁਲ ਮੈਂ ਇੱਕ ਹੋਰ ਵੀ ਬੇਨਤੀ ਕਰਾਂ, ਸਾਡੇ ਆਪਣੇ ਜਿਹੜੇ ਨੇ ਉਹ ਕਈ ਵਾਰੀ ਕੀ ਕਰਦੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿੰਤੂ ਕਰਨ ਲੱਗ ਜਾਂਦੇ ਨੇ।
ਜੀ।
ਇਹ ਨਾ ਕਰੀਏ ਆਪਾਂ।
ਜੇ ਚੰਦ ਬੰਦੇ ਉੱਥੇ ਬੈਠੇ ਨੇ ਜਿਹੜੇ ਪ੍ਰਬੰਧ ਚਲਾ ਰਹੇ ਨੇ, ਉਹਦਾ ਮਤਲਬ ਇਹ ਨਹੀਂ ਵੀ ਜੇ ਉਹਨਾਂ ਦਾ ਪ੍ਰਬੰਧ ਆਪਣੀ ਆਸ਼ ਅਨੁਸਾਰ, ਪੰਥ ਦੀ ਆਸ਼ ਅਨੁਸਾਰ ਨਹੀਂ ਚੱਲ ਰਿਹਾ ਤੇ ਆਪਾਂ ਉਹਨਾਂ ਦੇ ਉੱਤੇ ਕਿੰਤੂ ਕਰੀਏ ਅਹੁਦੇ ਦੇ ਉੱਤੇ ਜਾਂ ਕਿੰਤੂ ਕਰੀਏ ਤਖਤ ਸਾਹਿਬ ਦੇ ਉੱਤੇ, ਇਹ ਬਿਲਕੁਲ ਬੜਾ ਮੰਦਭਾਗਾ ਜੇ, ਇਹ ਨਾ ਕਰੋ। ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਵਾਸਤੇ ਕੀ ਆ ਆਪਾਂ ਸਾਰੇ ਜਾਣਦੇ ਆ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਸ ਤੋਂ ਪਹਿਲਾਂ ਜਿੰਨੇ ਯੋਧੇ ਹੋਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਵਾਸਤੇ ਸ਼ਹੀਦੀਆਂ ਪਾਈਆਂ ਨੇ।
ਹੂੰ ਜੀ
ਬਾਬਾ ਦੀਪ ਸਿੰਘ ਜੀ ਦਾ ਆਪਾਂ ਇਤਿਹਾਸ ਜਾਣਦੇ ਹਾਂ ਚੰਗੀ ਤਰ੍ਹਾਂ ਹਨਾ, ਅਬਦਾਲੀ ਦੇ ਸਮੇਂ ਤੇ ਜਨਾ ਕੁਝ ਜੋ ਵਰਤਾਰਾ ਸਾਰਾ ਇਤਿਹਾਸ ਦੇ ਵਿੱਚ ਆ।
ਜੀ ਹੂੰ
ਹੁਣ ਗੱਲ ਇੱਥੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਨੂੰ ਜੇ ਠੇਸ ਪਹੁੰਚ ਰਹੀ ਆ, ਉਹ ਕਿਉਂ ਪਹੁੰਚ ਰਹੀ ਆ? ਇਹਦਾ ਕਾਰਨ ਇਹੀ ਨੇ, ਕੁਝ ਤਾਂ ਸਾਡੇ ਵਿੱਚ ਚੰਦ ਲੋਕ ਘੁਸਪੈਠ ਕਰ ਗਏ ਨੇ ਜਿਹੜੇ ਇਦਾਂ ਦੇ ਹਰਜੀਤ ਵਰਗੇ ਤੇ ਢੱਢਰੀ ਵਾਲੇ ਵਰਗੇ ਤੇ ਕੁਝ ਆਪੂ ਬਣੇ ਪ੍ਰੋਫੈਸਰ ਨਵੇਂ ਨਵੇਂ ਦੋ ਦੋ ਸਾਲ ਦਾ ਕੋਰਸ ਕਰਨ ਵਾਲੇ।
ਹੂੰ ਜੀ
ਠੀਕ ਹੈ, ਹੈ ਤਾਂ ਉਹ ਸਾਡੇ ਸਿੱਖ ਭਰਾ, ਪਰ ਜਿਹੜਾ ਉਹ ਮਿਸ਼ਨਰੀ ਸ਼ਬਦ ਨਾਲ ਲੱਗ ਗਿਆ ਉਹਨਾਂ ਦੇ, ਉਹ ਮਿਸ਼ਨਰੀ ਸ਼ਬਦ ਜਿਹੜਾ ਵਾ ਉਹਨੂੰ ਪਤਾ ਨਹੀਂ ਉਹ ਕੀ ਯੂਜ਼ ਸੋਚ ਕੇ ਤੁਰ ਪਏ ਨੇ ਕਿ ਅਸੀਂ ਪਤਾ ਨਹੀਂ ਕਿਹੜਾ ਗਿਆਨ ਹਾਸਲ ਕਰ ਲਿਆ ਵਾ ਜਿਹੜਾ ਅਸੀਂ ਆਪਣੇ ਇਤਿਹਾਸ ਤੇ ਕਿੰਤੂ ਕਰਨ ਲੱਗ ਗਏ ਆ, ਆਪਣੇ ਗੁਰੂਆਂ ਤੇ ਕਿੰਤੂ ਕਰਨ ਲੱਗ ਗਏ ਆ, ਸਾਡੇ ਵੱਡੇ ਵਡੇਰਿਆਂ ਦੇ ਪਾਏ ਹੋਏ ਪੂਰਨਿਆਂ ਤੇ ਕਿੰਤੂ ਕਰਨ ਲੱਗ ਗਏ ਆ।
ਹੂੰ ਜੀ
ਸੋ ਇਹ ਬੜਾ ਮੰਦਭਾਗਾ ਵਾ, ਉਹਦੇ ਕਰਕੇ ਹੀ ਹੋ ਰਿਹਾ ਵੀ ਅੱਜ ਕੱਲ੍ਹ ਬਹੁਤਾਂਤ ਲੋਕ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿੰਤੂ ਕਰ ਰਹੇ ਨੇ, ਹੋਣਾ ਨਹੀਂ ਚਾਹੀਦਾ। ਬੰਦਾ ਬੈਠਾ ਤਖਤ ਦੇ ਉੱਤੇ ਜੋ ਸ਼੍ਰੀ ਅਕਾਲੀ ਅਕਾਲੀ ਫੂਲਾ ਸਿੰਘ ਵਰਗਾ ਨਹੀਂ ਹੈਗਾ ਤੇ ਕੋਈ ਗੱਲ ਨਹੀਂ, ਆਜੂ ਅਕਾਲੀ ਫੂਲਾ ਸਿੰਘ ਵਰਗਾ, ਹਿੰਮਤ ਨਾ ਹਾਰੀਏ ਆਪਾਂ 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 ਹਾਂ ਆਪਾਂ ਇੱਕ ਹੁਣ ਵੇਖੋ ਹੁਕਮਨਾਮੇ ਤਾਂ ਬਹੁਤ ਜਾਰੀ ਨੇ, ਹੁਕਮਨਾਮੇ ਤਾਂ ਇਹ ਵੀ ਜਾਰੀ ਵੀ ਅਖਬਾਰਾਂ ਦੀਆਂ ਉੱਤੇ ਜਿਹੜੀ ਗੁਰਬਾਣੀ ਦੀਆਂ ਪੋਥੀਆਂ ਪੰਕਤੀਆਂ ਲਿਖੀਆਂ ਜਾਂਦੀਆਂ ਨੇ, ਇਹ ਨਹੀਂ ਹੋਣੀ ਚਾਹੀਦੀਆਂ।
ਹੂੰ ਪਾਲਣਾ ਸ਼ੁਰੂ ਕਰੀਏ ਹੁਕਮਾਂ ਦੀ। ਜੀ ਜੀ ਫੋਟੋਆਂ ਜੀ
ਪਰ ਕੀ ਹੁੰਦਾ, ਹੋ ਹੀ ਜਾਂਦੇ ਕਿ ਅਸੀਂ ਵਿਰੋਧ ਕਰਦੇ ਹਾਂ, ਸਾਡੇ ਘਰਾਂ 'ਚ ਅਖਬਾਰਾਂ ਆਉਂਦੀਆਂ ਨੇ, ਕਿ ਅਸੀਂ ਬਾਈਕਾਟ ਕਰਦੇ ਹਾਂ, ਕਿ ਅਸੀਂ ਉਹਨਾਂ ਤੱਕ ਪਹੁੰਚ ਕਰਦੇ, ਅਪਰੋਚ ਕਰਦੇ ਹਾਂ। ਯਾਰ ਅਕਾਲ ਤਖਤ ਸਾਹਿਬ ਨੇ ਸਿਰਫ ਹੁਕਮ ਕਰਨਾ, ਲਾਗੂ ਕਰਾਉਣਾ ਸੰਗਤ ਨੇ, ਲਾਗੂ ਕਰਨਾ ਸੰਗਤ ਨੇ, ਤੁਹਾਡੇ ਮੇਰੇ ਵਰਗੇ ਨੇ ਜਿਨ੍ਹਾਂ ਵਾਸਤੇ ਹੁਕਮ ਜਾਰੀ ਹੋਇਆ।
ਜੀ ਹੂੰ
ਸੋ ਇਹ ਤਾਂ ਸਾਡੇ 'ਚ ਵੀ ਘਾਟਾ ਨਾ ਵੀਰ ਜੀ।
ਜੀ ਬਿਲਕੁਲ
ਠੀਕ ਹੈ ਜੀ, ਉਹਨਾਂ ਦੇ ਵਿੱਚ ਸੌ ਪਰਸੈਂਟ ਸਾਡੇ ਮੁਤਾਬਕ ਕੈਪੇਬਿਲਿਟੀ ਨਹੀਂ ਹੈਗੀ ਅਕਾਲੀ ਫੂਲਾ ਸਿੰਘ ਵਾਲੀ, ਪਰ ਸਾਡੇ ਵੀ ਤਾਂ ਘਾਟਾਂ ਬਹੁਤ ਨੇ ਨਾ।
ਬਿਲਕੁਲ।
ਅਸੀਂ ਵੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਨਹੀਂ ਕਰਦੇ। ਆ ਫਿਲਮ ਵਾਲਾ ਤੁਹਾਡੇ ਸਾਹਮਣੇ ਤੁਸੀਂ ਗੱਲ ਕੀਤੀ ਜਿਹੜੀ, ਬਹੁਤ ਨੇ, ਬੜੇ ਹੁਕਮਨਾਮੇ ਨੇ ਸਾਡੇ ਕੋਲ ਜਿਹੜੇ ਨੇ ਉਹ ਹੈਗੇ ਨੇ, ਪਰ ਉਹਦੀ ਉਲੰਘਣਾ ਸ਼ਰੇਆਮ ਹੁੰਦੀ ਹੈ।
ਹੂੰ ਜਿਹੜੀਆਂ ਫਿਲਮਾਂ 'ਚ ਸਾਨੂੰ ਇਹ ਦੱਸਿਆ ਜਾਂਦਾ ਕਿ ਤੁਸੀਂ ਆਪਣੀ ਧੀ ਭੈਣ ਨੂੰ ਕਿਵੇਂ ਕਿਸੇ ਕੰਜਰਖਾਨੇ 'ਚ ਪਾਉਣਾ, ਤੁਸੀਂ ਪੁੱਤ ਨੂੰ ਸ਼ੇਰ ਦੇ ਜਬਾੜੇ ਵਰਗੇ ਯੋਧੇ ਨਹੀਂ ਬਣਾਉਣਾ, ਤੁਸੀਂ ਰੀਲਾਂ ਤੇ ਨਚਾਉਣਾ, ਉਹ ਨਚਾਰ ਸਾਨੂੰ ਦੱਸਣਗੇ ਹੁਣ ਕਿ ਤੁਸੀਂ ਸਿੱਖ ਕੌਮ ਦੇ ਹਮਦਰਦੀ ਹੋ ਜੀ।
ਮੈਂ ਨਾ ਤੁਸੀਂ ਵੇਖੋ ਹੈਰਾਨਗੀ ਵਾਲੀ ਗੱਲ, ਪਿਛਲੇ ਦੁਨੀਆ ਕੋਲ ਫਿਲਮ ਬਣਦੀ ਆ ਤੇ ਉਹ ਆਸ਼ਕੇ ਮਜਾਜੀ ਦੀ ਫਿਲਮ ਬਣਦੀ ਆ, ਜੋ ਗੰਦ ਤੁਹਾਨੂੰ ਪਤਾ ਫਿਲਮਾਂ 'ਚ ਵਲਗਰ ਚੱਲਦਾ।
ਜੀ ਹੂੰ
ਹੈਰਾਨ ਤਾਂ ਮੈਂ ਵੀ ਉਹ ਅਰਦਾਸ ਕੀ ਕਰਦੇ ਹੋਣਗੇ ਉੱਥੇ ਆ ਕੇ, ਤੇ ਸਾਡੀ ਅਰਦਾਸ, ਸਾਡਾ ਅਰਦਾਸੀਆ ਕੀ ਅਰਦਾਸ ਕਰਦਾ ਹੋਊਗਾ ਵੀ ਮਹਾਰਾਜ ਜਿਹੜਾ ਕੰਜਰਖਾਨਾ ਕਰਕੇ ਆਏ ਨੇ ਸਮਾਜ 'ਚ ਪੇਸ਼ ਕਰਨ ਲਈ, ਇਹ ਇਹਨਾਂ ਦਾ ਬੜੋਤਰੀ ਹੋਵੇ, ਵਾਧਾ ਹੋਵੇ, ਜਾਂ ਉਹ ਖੁਦ ਵੀ ਜੇ ਅਰਦਾਸ ਕਰਦੇ ਹੋਣਗੇ ਕੀ ਅਰਦਾਸ ਕਰਦੇ ਹੋਣਗੇ ਵੀ ਮਹਾਰਾਜ ਤੁਹਾਡੇ ਕੋਲ ਇਸ ਕਰਕੇ ਆਏ ਵੀ ਜਿਹੜਾ ਇਹ ਕੰਜਰਖਾਨਾ ਕਰਦੇ ਆ, ਧੀਆਂ ਪਨੀਤਾਂ ਰੋਲਦੇ ਆ, ਇਹ ਅਸੀਂ ਬਹੁਤ ਸੋਹਣਾ ਕਰ ਰਹੇ ਹਾਂ।
ਹੂੰ ਬਿਲਕੁਲ
ਸੋ ਸਾਨੂੰ ਇਹ ਸੋਚਣਾ ਚਾਹੀਦਾ ਵੀ ਇਹੋ ਜਿਹੇ ਲੋਕਾਂ ਦਾ ਬਿਲਕੁਲ ਹੀ ਜਿਹੜੇ ਅਕਾਲ ਤਖਤ ਸਾਹਿਬ ਹੁਕਮ ਆ, ਆਓ ਐਜ ਏ ਸਿੱਖ ਹੋਣ ਦੇ ਨਾਤੇ ਆਓ, ਆਮ ਸੰਗਤ ਵਾਂਗੂ ਆਓ, ਤੁਹਾਡੇ ਵਾਸਤੇ ਕੋਈ ਵੀਆਈਪੀ ਲਾਈਨ ਨਾ ਹੋਵੇ, ਤੁਹਾਡੇ ਵਾਸਤੇ ਸ਼੍ਰੋਮਣੀ ਕਮੇਟੀ ਦਾ ਇੱਕ ਮੈਂਬਰ, ਮੈਨੂੰ ਨਾਂ ਨਹੀਂ ਉਹਦਾ ਮੁੰਡੇ ਦਾ ਪਤਾ, ਜਿਹੜਾ ਦਿਖਾਉਂਦਾ ਜੀ ਡਿਊਟੀ ਲੱਗੀ ਹੋਈ ਆ, ਮੈਂ ਕਾਫੀ ਵਾਰ ਦੇਖਿਆ ਉਹਨੂੰ, ਜ਼ਿਆਦਾਤਰ ਉਹੀ ਸਿੰਘ ਹੁੰਦਾ, ਉਹ ਕਿਵੇਂ ਅੱਗੇ ਲੱਗ ਲੱਗ ਕੇ ਤੇ ਕਿੱਦਾਂ ਸਮਝਾ ਦੱਸ ਯਾਰ ਉਹ ਚੂਚੇ ਨੇ, ਉਹ ਆਏ ਨੇ ਸੰਗਤ ਵਾਂਗੂ ਆਏ ਨੇ ਮੱਥਾ ਟੇਕਣ, ਚੱਲ ਜਾਣ ਜੀ, ਉਹਨਾਂ ਕੋਲ ਅਰਦਾਸ ਕਰਨੀ ਆਪਣੇ ਭਾਵਨਾਵਾਂ ਦੀ ਕਰਨ ਅਰਦਾਸ, ਪਰ ਤੁਸੀਂ ਪ੍ਰਮੋਟ ਕਰ ਰਹੇ ਹੋ।
ਜੀ
ਕੀ ਹੁੰਦਾ ਫਿਰ ਨਿਊਜ਼ ਚੈਨਲ ਵਾਲੇ ਜਾਂਦੇ ਨੇ, ਅਖਬਾਰਾਂ ਵਾਲੇ ਜਾਂਦੇ ਨੇ, ਉਹ ਫਲਾਣਾ ਐਕਟਰ ਆਇਆ ਜੀ ਫਲਾਣੀ ਫਿਲਮ ਦਾ ਪ੍ਰਮੋਸ਼ਨ ਕਰਨ ਦੇ ਲਈ, ਪ੍ਰੋਫੈਸ਼ਨਲ ਰੀਲਾਂ ਸ਼ੂਟ ਹੁੰਦੀਆਂ ਨੇ।
ਜੀ ਬਿਲਕੁਲ ਬਿਲਕੁਲ ਪ੍ਰੋਫੈਸ਼ਨਲ ਰੀਲਾਂ ਵੀ ਸ਼ੂਟ ਹੁੰਦੀਆਂ ਨੇ।
ਤੇ ਕਿੱਥੇ ਖੜੇ ਹਾਂ ਅਸੀਂ?
ਅਸੀਂ ਅਕਾਲ ਤਖਤ ਸਾਹਿਬ ਨੂੰ ਕਿੰਤੂ ਤਾਂ ਕਰੀ ਜਾਂਦੇ ਆ, ਪਰ ਕੀ ਅਸੀਂ ਇਸ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਉੱਪਰ ਚੱਲ ਰਹੇ ਹਾਂ?
ਹੂੰ
ਸਾਡੇ 'ਚ ਵੀ ਬਹੁਤ ਘਾਟਾਂ ਨੇ ਵੀਰੇ, ਸਾਡੀ ਸੰਸਥਾਵਾਂ 'ਚ ਵੀ ਬੜੀਆਂ ਘਾਟਾਂ ਨੇ, ਸਾਡੇ ਪ੍ਰਬੰਧਾਂ 'ਚ ਘਾਟਾਂ ਨੇ। ਸਿਰਫ ਕਿਸੇ ਦੇ ਉੱਤੇ ਦੋਸ਼ ਦੇਈ ਜਾਣਾ, ਕਿਸੇ ਨੂੰ ਕਿੰਤੂ ਕਰੀ ਜਾਣਾ, ਇਹ ਕੋਈ ਸਿਆਣਪ ਨਹੀਂ ਹੁੰਦੀ। ਹਾਂ, ਜਿਹੜੀ ਮੈਂ ਉਹਨੇ ਗੱਲ ਕੀਤੀ ਆ, ਆ ਜਿਹੜੀ ਮੈਂ ਤੁਹਾਡੇ ਨਾਲ ਜਿਹੜੀ ਗੱਲ ਕੀਤੀ, ਸੇਮ ਇਹੀ ਆ।
ਹੂੰ ਜੀ
ਉਹਦਾ ਲਹਿਜਾ ਹੋਰ ਹੋ ਸਕਦਾ ਕਹਿਣ ਦਾ ਥੋੜਾ ਉਹ, ਕਿਉਂਕਿ ਸੁਭਾਅ ਮੈਂ ਜਾਣਦੇ ਆਪਾਂ ਸਾਰੇ, ਉਹਦਾ ਸੁਭਾਅ ਥੋੜਾ ਜਿਹਾ ਇਸ ਤਰੀਕੇ ਦੇ ਨਾਲ ਆ ਵੀ ਉਹ ਥੋੜਾ ਅਗਰੈਸ਼ਨ 'ਚ ਗੱਲ ਕਰਦਾ, ਪਰ ਹੋ ਜਜ਼ਬਾਤ ਤਾਂ ਅਸਲ 'ਚ ਉਹੀ ਨੇ ਨਾ।
ਜੀ
ਰੋਣਾ ਤਾਂ ਉਸੇ ਚੀਜ਼ ਦਾ ਹੀ ਹੈ ਨਾ। ਜੇ ਰੋਇਆ ਉਹ ਰੋਇਆ ਕਿਉਂ? ਵੀ ਯਾਰ ਅਸੀਂ ਆਮ ਸਿੱਖ ਆਪਣੇ ਸਿਧਾਂਤਾਂ ਲਈ ਮਰਜ਼ਾਦਾ ਜਿਹੜੀ ਆ ਉਹ ਤਲੀ ਦੇ ਉੱਤੇ ਜਾਨ ਰੱਖੀ ਫਿਰਦੇ ਆ, ਹਨਾ।
ਜੀ
ਅਸੀਂ ਖੁਦ ਇਸ ਚੀਜ਼ ਚੋਂ ਲੰਘੇ ਆ। ਤੁਹਾਨੂੰ ਪਹਿਲਾਂ ਆਪਾਂ ਇਸ ਨੂੰ ਡਿਸਕਸ ਕਰ ਚੁੱਕੇ ਹਾਂ ਵੀ ਜਦੋਂ ਕੋਈ ਕਾਫੀ ਸਮਾਂ ਮਾਰੀ ਉਦੋਂ ਲਈਆਂ, ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਲੈ ਰਹੇ ਨੇ।
ਜੀ।
ਈਵਨ ਉਹ ਗੁਰਦਾਸ ਮਾਨ ਵਾਲਾ ਕੇਸ ਹੀ ਲਾ ਲਓ, ਸਾਨੂੰ ਪਤਾ ਕਿ ਅਸੀਂ ਕਿੰਨਾ ਪ੍ਰੈਸ਼ਰ ਝੱਲਿਆ, ਚੱਲ ਰਹੇ ਹਾਂ। ਸੈਸ਼ਨ ਕੋਰਟ ਚੋਂ ਕੇਸ ਖਾਰਜ ਹੋ ਜਾਂਦਾ ਵਾ, ਮੈਂ ਖੁਦ ਸਟੇਟਮੈਂਟ ਦੇ ਕੇ ਆਉਣਾ ਵੀ ਗੁਰਦਾਸ ਮਾਨ ਦਾ ਕੇਸ ਨਾ ਖਾਰਜ ਕੀਤਾ ਜਾਵੇ, ਸਾਡੇ ਕੋਲ ਐਵੀਡੈਂਸ ਨੇ। ਪੁਲਿਸ ਕਹਿੰਦੀ ਆ ਉਹ ਕੇਸ ਖਾਰਜ ਕਰ ਦਿਓ, ਇਹਨਾਂ ਕੋਲ ਐਵੀਡੈਂਸ ਕੋਈ ਨਹੀਂ, ਅਦਾਲਤ ਉਹ ਕੇਸ ਖਾਰਜ ਕਰ ਦਿੰਦੀ ਹੈ। ਅਸੀਂ ਹੁਣ ਹਾਈ ਕੋਰਟ ਗਏ ਆ, ਸਾਨੂੰ ਹਾਈ ਕੋਰਟ ਤਰੀਕ ਨਹੀਂ ਮਿਲ ਰਹੀ ਅਜੇ। ਹੁਣ ਦੇਖੋ ਵੀ ਇਹ ਚੀਜ਼ਾਂ ਜਦੋਂ ਹੁਣ ਮੇਰੇ ਆਮ ਸਿੱਖ ਜਿਹੜਾ ਵਾ ਉਹ ਲੜ ਰਿਹਾ, ਤੇ ਜਦੋਂ ਮੇਰੇ ਪਿੱਛੇ ਮੇਰਾ ਜਥੇਦਾਰ ਨਾ ਖੜੂ, ਜੇ ਜਥੇਦਾਰ ਇਹ ਕਹੂ ਭਾਈ ਕਿਉਂ ਨਹੀਂ ਕੰਮ ਤੁਸੀਂ ਕਰਦੇ, ਹਨਾ, ਕਿਉਂ ਨਹੀਂ ਦੋਸ਼ੀ ਨੂੰ ਸਜ਼ਾ ਦੇ ਰਹੇ, ਤੇ ਜਦੋਂ ਉਹ ਚੁੱਪ ਕਰਕੇ ਬੈਠਾ ਰਹੂਗਾ, ਆਖਰ ਫਿਰ ਮੈਂ ਤਾਂ ਵੀ ਰੌਲਾ ਪਾਉਂਗਾ ਨਾ, ਤੇ ਫਿਰ ਮੈਂ ਕਹੂੰਗਾ ਤਾਂ ਸਹੀ ਨਾ, ਮੈਂ ਬਾਪ ਨੂੰ ਕਹੂੰਗਾ ਨਾ ਆਪਣੇ ਨੂੰ ਵੀ ਭਾਈ ਮੈਂ ਤਾਂ ਭੁੱਖਾ ਬੈਠਾ, ਤੂੰ ਲੰਗਰ ਬਾਹਰ ਲਾਈ ਜਾਂਦਾ ਤੇ ਮੇਰੇ ਘਰੇ ਆਟਾ ਨਹੀਂ ਹੈਗਾ, ਤੂੰ ਫਿਰ ਕਾਹਦਾ ਬਾਪ ਆ ਮੇਰਾ?
ਹਿੰਮਤ ਟੁੱਟਦੀ ਹੈ, ਹਿੰਮਤ ਜੀ। ਹੂੰ
ਸੋ ਗੱਲ ਸਮਝੋ ਮੇਰੀ ਵੀ ਇਹੀ ਪ੍ਰੋਬਲਮ ਆ ਵੀ ਜਦੋਂ ਆਮ ਸਿੱਖ ਲੜਦੇ ਨੇ, ਮੈਂ ਬੇਸ਼ੱਕ ਇਹ ਨਹੀਂ ਕਹਿੰਦਾ ਵੀ ਕੋਈ ਅਹਿਸਾਨ ਕਰ ਰਹੇ ਆ, ਜਿਵੇਂ ਮੈਂ ਮੇਰੇ ਨਾਲ ਡਿਸਕਸ ਕਰਦੇ ਸੀ ਵੀ ਬਹੁਤ ਆਮ ਲੋਕਾਂ ਨੇ ਕਿੰਤੂ ਕਰਤਾ ਵੀ ਇਹ ਮੈਨੂੰ ਮਿਹਣੇ ਕਾਹਤੋਂ ਮਾਰਦਾ।
ਹੂੰ ਬਿਲਕੁਲ ਬਿਲਕੁਲ ਜੀ।
ਮਿਹਣੇ ਨਹੀਂ ਮਾਰਦੇ, ਰੋਸ ਹੁੰਦਾ ਆਪਣੇ ਦੇ ਨਾਲ। ਜੇ ਰੋਸ ਕਿਹਦੇ ਨਾਲ ਕਰਨਾ? ਆਪਣੇ ਨਾਲ ਕਰਨਾ। ਰੋਸ ਇਸ ਕਰਕੇ ਕਰਨਾ ਜਦੋਂ ਆਪਣੇ ਨਾਲ ਤੁਰਦੇ ਨਹੀਂ, ਤੇ ਕਰ ਤਾਂ ਸਾਰੇ ਆਪਾਂ ਪੰਥ ਦਾ ਹੀ ਭਲਾ ਕਾਰਜ ਕਰ ਰਹੇ ਆ ਨਾ, ਜਿਹੜੇ ਕਾਰਜ ਨੇ ਕਰਨ ਵਾਲੇ, ਕੋਈ ਨਿੱਜੀ ਤਾਂ ਕਰ ਨਹੀਂ ਰਹੇ, ਠੀਕ ਹੈ ਨਾ।
ਹੂੰ ਜੀ।
ਇਸ ਕਰਕੇ ਇਹ ਚੀਜ਼ਾਂ ਨੇ ਸਾਰੀਆਂ ਜਿਹੜੀਆਂ ਮਜਬੂਰ ਕਰ ਦਿੰਦੀਆਂ ਨੇ ਬੋਲਣ ਵਾਸਤੇ। ਹਾਂ, ਇਹ ਠੀਕ ਆ ਕਿ ਜਦੋਂ ਅਸੀਂ ਬੋਲਦੇ ਆ, ਜਦੋਂ ਅਸੀਂ ਕੋਈ ਡਿਸਕਸ਼ਨ ਕਰਦੇ ਆ, ਸਾਡੀ ਭਾਸ਼ਾ ਜਿਹੜੀ ਆ ਉਹ ਬਹੁਤ ਸੱਭਿਅਕ ਹੋਣੀ ਚਾਹੀਦੀ ਆ, ਸਾਡੀ ਭਾਸ਼ਾ ਸਤਿਕਾਰ ਹੋਣਾ ਚਾਹੀਦਾ ਵਾ, ਤਾਂ ਕਿ ਦੂਜਾ ਸੁਣਨ ਵਾਲੇ ਬੰਦੇ ਤੇ ਪ੍ਰਭਾਵ ਇਹ ਨਾ ਪਵੇ ਕਿ ਕੱਲ ਨੂੰ ਉਹ ਵੀ ਉਹੀ ਭਾਸ਼ਾ ਵਰਤੇ।
ਤੁਹਾਡੀ ਵੀਡੀਓ ਵੀ ਕਾਫੀ ਚਰਚਾ 'ਚ ਬਣੀ ਹੋਈ ਹੈ ਅੰਮ੍ਰਿਤਪਾਲ ਮਹਿਰੋਂ ਦੀ, ਜਿਹੜੀ ਉੱਥੇ ਇਕੱਠ ਹੁੰਦਾ ਹੈ। ਤੁਸੀਂ ਆਖ ਰਹੇ ਹੋ ਕਿ ਜੇਕਰ ਤੁਸੀਂ ਇਹ ਆਖਦੇ ਹੋ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਰਾਤੋਂ ਰਾਤ ਚੁਕਾ ਦਾਂਗੇ, ਤਾਂ ਇਹ ਨਾ ਸੋਚਿਓ ਇਕੱਲੇ ਆ, ਗੁਰੂ ਦੇ ਸਿੰਘ ਆ, ਜਦੋਂ ਮਰਜ਼ੀ ਆਇਓ ਦੱਸ ਕੇ ਆਇਓ।
ਹੁਣ ਵੇਖੋ ਉਹ ਚੀਜ਼ ਕੀ ਆ ਵੀ ਹੁਣ ਅਸੀਂ ਵੀ ਇਸ ਚੀਜ਼ ਚੋਂ ਲੰਘੇ ਆ, ਲੰਘ ਵੀ ਰਹੇ ਆ, ਥ੍ਰੈਟਾਂ ਵੀ ਹੋਈਆਂ ਨੇ, ਅਟੈਕ ਵੀ ਹੋਏ ਨੇ, ਇਵਨ ਮੇਰੇ ਪਰਿਵਾਰ ਤੱਕ ਦੇ ਉੱਤੇ ਅਟੈਕ ਹੋ ਚੁੱਕਾ ਹੈਨਾ, ਹਥਿਆਰਬੰਦ ਬੰਦਿਆਂ ਦੇ ਵੱਲੋਂ ਜਿਹੜਾ ਸੀਗਾ ਤੇ ਇੱਕ ਰਸਤੇ 'ਚ ਘੇਰ ਕੇ ਤੇ ਥ੍ਰੈਟ ਕੀਤਾ ਗਿਆ ਸੀਗਾ।
ਹੂੰ ਜੀ। ਹੂੰ
ਬਹੁਤ ਗੱਲਾਂ ਨੇ ਜਿਹੜੀਆਂ ਮੈਂ ਸੋਸ਼ਲਾਈਜ਼ ਕਦੇ ਨਹੀਂ ਕੀਤੀਆਂ। ਅਸੀਂ ਸੋਚਦੇ ਵੀ ਕਾਹਨੂੰ ਕਰਨੀਆਂ ਨੇ, ਜੋ ਤੁਰੇ ਆ।
ਤੇ ਲੱਗਦਾ ਲੱਗਦਾ ਨਹੀਂ ਹੈ ਜੀ, ਮਾਫੀ ਚਾਹੁੰਦਾ ਤੁਹਾਡਾ ਜਵਾਬ ਕੱਟ ਰਿਹਾ, ਲੱਗਦਾ ਨਹੀਂ ਹੈ ਕਿ ਸੋਸ਼ਲਾਈਜ਼ ਨਾ ਕਰਨ ਦਾ ਕਾਰਨ ਕਿਤੇ ਨਾ ਕਿਤੇ ਇਹ ਵੀ ਹੈ ਕਿ ਪਿੱਛੋਂ ਉਹਨਾਂ ਸਾਥ ਨਹੀਂ ਮਿਲੇਗਾ ਜਥੇਦਾਰ ਸਾਹਿਬ ਦਾ?
ਮੈਂ ਮੇਰੀ ਥੋੜੀ ਸੋਚ ਇਹ ਹੁੰਦੀ ਆ ਵੀ ਇਹ ਜਿਹੜੇ ਆਪਾਂ ਕਾਰਜ ਕਰਨ ਵਾਸਤੇ ਤੁਰੇ ਹਾਂ, ਕੋਈ ਅਹਿਸਾਨ ਤਾਂ ਕਰ ਨਹੀਂ ਰਹੇ, ਇਹ ਤਾਂ ਆਪ ਰਸਤਾ ਚੁਣਿਆ ਵਾ, ਤੇ ਜਦੋਂ ਇਹ ਰਸਤਾ ਚੁਣਿਆ ਤੇ ਇਹਦੇ ਵਿੱਚ ਸਾਨੂੰ ਪਤਾ ਕੰਡੇ ਹੀ ਨੇ, ਇਹਦੇ ਵਿੱਚ ਕੋਈ ਫੁੱਲ ਤਾਂ ਵਿਸ਼ੇ ਮਿਲਣੇ ਨਹੀਂ।
ਹੂੰ ਹੂੰ
ਪਰ ਹੁਣ ਜਦੋਂ ਹਰ ਗੱਲ ਨੂੰ ਮੈਂ, ਮੇਰੀ ਆਦਤ ਥੋੜੀ ਮੈਂ ਸਟੇਜਾਂ ਤੇ ਸੋਸ਼ਲਾਈਜ਼ ਨਹੀਂ ਕਰਦਾ। ਹਾਂ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਕਰ ਲਈਦੀ ਆ, ਜਿਹੜੇ ਸਿੰਘ ਨਾਲ ਵਿਚਰਦੇ ਨੇ ਭੈਣ ਭਰਾ, ਉਹਨਾਂ ਨਾਲ ਸਾਂਝੀ ਕਰ ਲਈਦੀ ਆ।
ਜੀ
ਪਰ ਮੇਰੀ ਕੋਸ਼ਿਸ਼ ਹੁੰਦੀ ਵੀ ਨਾ ਹੀ ਕਰਾਂ, ਪਰ ਕਈ ਵਾਰੀ ਮਜਬੂਰੀ ਵਾਸਤੇ, ਜਿਵੇਂ ਮੈਂ ਉਹਨੇ ਗੱਲ ਕੀਤੀ, ਕਰਨੀ ਪੈਂਦੀ ਆ, ਕਿਉਂਕਿ ਜਦੋਂ ਤੁਹਾਡੇ ਤੇ ਚਾਰੇ ਬੰਨੇ ਪ੍ਰੈਸ਼ਰ ਹੋਵੇ, ਆਖਰ ਤਾਂ ਮਨੁੱਖ ਹੀ ਆ ਨਾ, ਤਾਂ ਕਿਤੇ ਨਾ ਕਿਤੇ ਦਾ ਪ੍ਰੈਸ਼ਰ ਜਿਹੜਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਿਲਡ ਜਿਹੜਾ ਹੁੰਦਾ, ਉਹ ਫਿਰ ਲੀਕ ਤਾਂ ਹੁੰਦਾ ਹੀ ਆ ਨਾ, ਸੋ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਹਮਣੇ ਆ ਜਾਂਦਾ।
ਬਿਲਕੁਲ।
ਸੋ ਇਸ ਕਰਕੇ ਉਹ ਜਿਹੜੀ ਮੈਂ ਮਹਿਰੋਂ ਦੀ ਗੱਲ ਕਰ ਰਿਹਾ, ਕਿਉਂਕਿ ਅਸੀਂ ਹੰਡਾਇਆ ਉਹ ਸਾਰਾ ਕੁਝ ਤੇ ਅਸੀਂ ਉਹ ਆਪਣੇ ਪਿੰਡੇ ਤੇ ਹੰਡਾਇਆ ਵਾ, ਹੰਡਾ ਵੀ ਰਹੇ ਹੁਣ ਤੱਕ। ਪਤਾ ਨਹੀਂ ਕਿੰਨੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ, ਕਿੰਨਾ ਕੁਝ ਹੁੰਦਾ ਸਾਡੇ ਨਾਲ, ਸਾਨੂੰ ਸਾਰਾ ਕੁਝ ਉਹ ਆਪ ਨੂੰ ਪਤਾ, ਸਾਡੇ ਪਰਿਵਾਰ ਨੂੰ ਪਤਾ ਜਾਂ ਸਾਡੇ ਸੱਜਣ ਮਿੱਤਰਾਂ ਨੂੰ ਪਤਾ, ਸਾਰੀ ਦੁਨੀਆ ਨੂੰ ਨਹੀਂ ਪਤਾ।
ਹੂੰ ਹੂੰ
ਹੁਣ ਮਹਿਰੋਂ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ ਵੀ ਮਹਿਰੋਂ ਨੇ ਜਿਹੜੇ ਕਾਰਜ ਕੀਤੇ ਹੁਣ ਤੱਕ, ਭਾਵੇਂ ਉਹ ਪ੍ਰੋਡਿਊਸਰ ਦਾ ਮਸਲਾ ਸੀਗਾ ਜਾਂ ਹੋਰ ਮਸਲੇ ਸੀਗੇ ਲੱਚਰਤਾ, ਜਿਵੇਂ ਕਿ ਉਹ ਅੱਜ ਕੱਲ੍ਹ ਨੈਟ ਦੇ ਉੱਤੇ ਜਿਹੜਾ ਬਹੁਤ ਲੋਕ ਨੇ ਬਹੁਤ ਗੰਦ ਪਾਉਂਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਬਣ ਰਹੀਆਂ ਨੇ ਬਲੌਗਾਂ ਦੇ ਨਾਂ ਦੇ ਉੱਤੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਕਿਵੇਂ ਰੋਲਿਆ ਜਾ ਰਿਹਾ, ਆਪਣੇ ਹੱਥੀਂ ਰੋਲ ਰਹੇ ਨੇ ਨਾ, ਕੋਈ ਆਪਣੀ ਘਰ ਵਾਲੀ ਦੀ ਇੱਜ਼ਤ ਰੋਲੀ ਜਾਂਦਾ, ਕੋਈ ਮਾਂ ਦੀ, ਕੋਈ ਧੀ ਦੀ, ਕੋਈ ਭੈਣ ਦੀ ਰੋਲੀ ਜਾਂਦਾ।
ਜੀ ਬਿਲਕੁਲ।
ਸੋ ਉਹਦੇ ਉੱਤੇ ਉਹਨੇ ਜਿਹੜਾ ਸੀ ਉਹ ਐਕਸ਼ਨ ਲਿਆ ਸੀਗਾ ਤੇ ਉਹਦੇ ਵਿੱਚ ਇੱਕ ਰਿਕਾਰਡਿੰਗ ਸਾਡੇ ਕੋਲ ਆਈ ਸੀਗੀ, ਜਿਹਦੇ ਵਿੱਚ ਉਹ ਰਿਕਾਰਡਿੰਗ ਦੇ ਵਿੱਚ ਉਸ ਲਚਾਰ ਦਾ ਕੋਈ ਜਾਂ ਉਹ ਲਚਾਰ ਸੀ ਸ਼ਾਇਦ, ਖੁਦ ਮੈਨੂੰ ਨਾਂ ਨਹੀਂ ਉਹਨਾਂ ਦਾ ਯਾਦ ਜੀ ਯਾਦ ਹੀ ਹੋਵੇ, ਚਲੋ ਛੱਡੋ, ਆਪਾਂ ਕਿਉਂ ਵੱਡਾ ਕਰਨਾ ਕਿਸੇ ਨੂੰ।
ਹੂੰ
ਉਹ ਇਹ ਗੱਲ ਕਹਿ ਰਿਹਾ ਸੀਗਾ ਵੀ ਮਹਿਰੋਂ ਵਰਗਿਆਂ ਦੀ ਕਿਹੜੀ ਗੱਲ ਹੈ, ਤਾਂ ਮੈਂ ਪੈਸੇ ਦੇ ਕੇ ਸਵੇਰੇ ਚੁਕਾ ਇਹਨੂੰ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕਹਿ ਕੇ, ਤੇ ਕਹਿੰਦਾ ਮੇਰੀ ਇੰਨੀ ਚੱਲਦੀ ਹੈ, ਮੈਂ ਸਵੇਰੇ ਚੁਕਾ ਲੱਭੂ ਨਾ ਆਏ, ਇਹ ਕਿਹੜਾ ਕਿੱਡਾ ਕਿੱਡਾ ਬਦਮਾਸ਼ ਹੈ।
ਹੂੰ
ਇਦਾਂ ਦੀ ਰਿਕਾਰਡਿੰਗ ਸਾਡੇ ਕੋਲ ਆਈ ਸੀ। ਸੋ ਅਸੀਂ ਉਸ ਬੰਦੇ ਨੂੰ, ਸਿੰਘਾਂ ਨੂੰ ਮੈਂ ਡਿਊਟੀ ਲਾਈ ਸੀ ਵੀ ਇਹਨਾਂ ਫੋਨ ਤੇ ਗੱਲ ਕਰੀਏ, ਇਹਨੂੰ ਪੁੱਛ ਲਈਏ ਭਾਈ ਜਿਹੜਾ ਕੀੜਾ ਹੈ ਨਾ ਕੱਢ ਲੈਂਦੇ ਆਪਾਂ, ਪਰ ਉਹ ਚਲੋ ਨਹੀਂ ਰਾਬਤਾ ਹੋਇਆ। ਪਰ ਮੈਂ ਉੱਥੇ ਕਹਿਣ ਦਾ ਮੇਰਾ ਭਾਵ ਇਹ ਸੀਗਾ ਵੀ ਭੁਲੇਖਾ ਨਾ ਰੱਖਿਓ ਵੀ ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਜਾਂ ਪਰਮਜੀਤ ਸਿੰਘ ਅਕਾਲੀ ਜਾਂ ਹੋਰ ਜਿੰਨੇ ਵੀ ਸੇਵਾਦਾਰ ਵਿਚਰ ਰਹੇ ਨੇ, ਵੀ ਜੀ ਇਹ ਇਕੱਲੇ ਵਿਚਰ ਰਹੇ ਨੇ, ਆਪਣੇ ਸਿਰ ਤੇ ਸਿਰ ਬਸਿਰ ਜਿਹੜਾ ਉਹ ਕਾਰਜ ਕਰ ਰਹੇ ਨੇ, ਤੇ ਸ਼ਾਇਦ ਇਕੱਲੇ ਹੋਣਗੇ।
ਹੂੰ
ਜ਼ਰੂਰੀ ਨਹੀਂ ਵੀ ਜੇ ਸਾਡੇ Jathedar ਨਹੀਂ ਆਉਂਦੇ ਤੇ ਪੰਥ ਨਹੀਂ ਆਊਗਾ, ਸੰਗਤਾਂ ਤਾਂ ਆਉਣਗੀਆਂ ਨਾ, ਸਿੱਖ ਸੰਗਤਾਂ, ਨੌਜਵਾਨ ਜਿਹੜੇ ਨੇ, ਜਿਹੜੇ ਜੁੜੇ ਨੇ ਗੁਰੂ ਨਾਲ, ਜਿਹੜੇ ਜੁੜੇ ਨੇ ਪੰਥ ਨਾਲ, ਜਿਹੜੇ ਜੁੜੇ ਨੇ ਸਿਧਾਂਤਾਂ ਨਾਲ, ਜਿਨ੍ਹਾਂ ਨੂੰ ਪਤਾ ਕਿ ਇਹ ਬੰਦੇ ਜਿਹੜੇ ਨੇ ਸਹੀ ਕੰਮ ਕਰ ਰਹੇ ਨੇ, ਖੜਦੇ ਨੇ ਆ ਕੇ ਤੇ ਖੜੇ ਨੇ। ਤੁਸੀਂ ਉਦੋਂ ਦੇਖਿਆ ਮੋਗੇ ਸੋਹਣੀ ਸੰਗਤ ਇਕੱਠੀ ਹੋਈ ਆ, ਅੱਜ ਵੀ ਆਵਾਜ਼ ਮਾਰਾਂਗੇ, ਸਾਡੇ ਵੀ ਮਹਾਰਾਜ ਕਿਰਪਾ ਨਾਲ ਜਦੋਂ ਆਵਾਜ਼ ਮਾਰੀਦੀ ਆ ਸਿੰਘ ਇਕੱਠੇ ਹੁੰਦੇ ਆ।
ਬਿਲਕੁਲ। ਤੁਸੀਂ ਭਲੀ ਭਾਂਤ ਜਾਣਦੇ ਹੋਗੇ ਉਸ ਸਪੀਚ ਦੇ ਵਿੱਚ ਕੀ ਕੀ ਬੋਲਿਆ ਭਾਈ ਮਹਿਰੋਂ ਨੇ। ਉਹਨਾਂ ਨੇ ਇਹ ਵੀ ਗੱਲ ਆਖੀ ਕਿ ਪੰਥ ਦੇ ਹਮਦਰਦੀ ਉਹ ਨਹੀਂ ਹੁੰਦੇ ਜੋ ਦੀਵਾਲੀ ਤੇ ਅਕਾਲ ਤਖਤ ਸਾਹਿਬ ਜਾਣ, ਦੁਸ਼ਹਿਰੇ ਤੇ ਹਜ਼ੂਰ ਸਾਹਿਬ ਜਾਣ, ਵਿਸਾਖੀ ਤੇ ਦਮਦਮਾ ਸਾਹਿਬ ਜਾਣ। ਇਹ ਇਹ ਚੀਜ਼ਾਂ ਬੋਲੀਆਂ ਕਿ ਪੰਥ ਦੇ ਹਮਦਰਦੀ ਤਾਂ ਉਹ ਨੇ ਜੋ ਜੇਲ੍ਹਾਂ 'ਚ ਬੈਠੇ ਆ, ਪੰਥ ਦੇ ਹਮਦਰਦੀ ਤਾਂ ਭਗੌੜੇ ਤੁਰੇ ਫਿਰਦੇ ਆ।
ਸੋ ਉਹਦਾ ਕਹਿਣ ਦਾ ਇਹ ਭਾਵ ਆ ਵੀ ਆਪਾਂ ਸਿਰਫ ਜੋੜ ਮੇਲਿਆਂ ਤੱਕ ਤਾਂ ਨਹੀਂ ਸੀਮਤ ਨਾ, ਠੀਕ ਆ, ਉਹ ਸਾਡੇ ਜੋੜ ਮੇਲੇ ਨੇ, ਸਾਨੂੰ ਮਨਾਉਣੇ ਚਾਹੀਦੇ ਨੇ, ਹੋਰ ਵੀ ਵੱਡੇ ਸੋਹਣੇ ਤਰੀਕੇ ਨਾਲ ਮਨਾਉਣੇ ਚਾਹੀਦੇ ਨੇ, ਮਨਾਓ ਜਾਂ ਜਾਂ ਮਨਾਓ।
ਜੀ ਬਿਲਕੁਲ ਬਿਲਕੁਲ ਜੀ
ਤੇ ਕਹਿਣ ਦਾ ਭਾਵ ਅਰਥ ਜੋ ਮੈਂ ਸਮਝਦਾ ਉਹੀ ਆ ਵੀ ਸਿਰਫ ਉੱਥੋਂ ਤੱਕ ਸੀਮਤ ਨਾ ਰਹਿ ਜਾਈਏ।
ਬਿਲਕੁਲ।
ਜਦੋਂ ਗੱਲ ਗੁਰੂ ਗ੍ਰੰਥ ਗੁਰੂ ਪੰਥ ਸਿਧਾਂਤਾਂ ਦੀ ਆਉਂਦੀ ਆ, ਉਦੋਂ ਫਿਰ ਆਪਾਂ ਇੱਧਰ ਨੂੰ ਵੀ ਮੂੰਹ ਕਰਿਆ ਕਰੀਏ, ਇਹ ਨਹੀਂ ਵੀ ਸਿਰਫ ਆਪਾਂ ਉੱਧਰ ਨੂੰ ਮੂੰਹ ਰੱਖਿਆ ਤੇ ਉੱਥੇ ਹੀ ਆਪਣੀ ਉਹ ਜਿਹੜੀ ਆਪਣੀ ਮਰਿਆਦਾ ਜਿਹੜੀ ਸਾਡਾ ਜਿਹੜਾ ਸਾਨੂੰ ਮਾਤਾ ਹੁਕਮ ਆ ਫਾਲੋ ਕਰ ਲਿਆ।
ਹੂੰ
ਪਰ ਇਹ ਵੀ ਤਾਂ ਸਾਨੂੰ ਮਾਤਾ ਹੁਕਮ ਹੈਗਾ ਨਾ, ਜਦੋਂ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਆਵੇ, ਜਦੋਂ ਗੁਰੂ ਦੀ ਨਿੰਦਿਆ ਦੀ ਗੱਲ ਆਵੇ, ਤੇ ਫਿਰ ਉਦੋਂ ਜਿਹੜਾ ਵਾ ਉਹ ਇੱਕ ਪਾਸਾ ਕਰਨਾ ਜ਼ਰੂਰੀ ਹੋ ਜਾਂਦਾ। ਸੋ ਇਸ ਕਰਕੇ ਇਹ ਗੱਲਾਂ ਨੇ ਜਜ਼ਬਾਤ ਨੇ ਉਸ ਨੌਜਵਾਨ ਦੇ, ਕਿਉਂਕਿ ਉਹ ਜਿੱਥੋਂ ਉਹ ਆਇਆ ਵਾ, ਜਿਵੇਂ ਕੋਈ ਹਮੇਸ਼ਾ ਗੱਲ ਕਰਦਾ, ਜਿਹੜਾ ਉਹਦਾ ਬੈਕਗ੍ਰਾਉਂਡ ਆ, ਉਹ ਬੈਕਗ੍ਰਾਉਂਡ ਉਹਦਾ ਹੋਰ ਆ, ਪਰ ਗੁਰੂ ਨਾਲ ਪ੍ਰੇਮ ਉਹਦਾ, ਇਹ ਪਿਆਰ ਜਿਹੜਾ ਜਦੋਂ ਅਸਲ 'ਚ ਗੱਲ ਪਤਾ ਕੀ ਹੈ, ਜਦੋਂ ਸਿੱਖ ਦਾ ਗੁਰੂ ਨਾਲ ਪਿਆਰ ਪੈ ਜਾਂਦਾ ਨਾ ਦਿਲੋਂ, ਉਦੋਂ ਫਿਰ ਉਹ ਨਫੇ ਨੁਕਸਾਨ ਨਹੀਂ ਦੇਖਦਾ ਹੁੰਦਾ, ਉਦੋਂ ਫਿਰ ਉਹਨੂੰ ਉਹ ਫਿਰ ਜਜ਼ਬਾਤੀ ਹੁੰਦਾ, ਉਹਨੂੰ ਉਹਨੂੰ ਫਿਰ ਦੁੱਖ ਲੱਗਦਾ, ਉਹਨੂੰ ਫਿਰ ਐਂ ਲੱਗਦਾ ਵੀ ਯਾਰ ਮਤਲਬ ਕਿਉਂ ਨਹੀਂ ਹੋ ਰਿਹਾ, ਕਿਉਂਕਿ ਜਿਹੜਾ ਬੰਦਾ ਕੁਝ ਕਰਨਾ ਚਾਹਵੇ ਨਾ, ਤੇ ਜਦੋਂ ਉਹ ਕਰ ਨਾ ਪਾਵੇ, ਫਿਰ ਉਹ ਜਿਵੇਂ ਪੰਛੀ ਆਪਾਂ ਪਿੰਜਰੇ 'ਚ ਬੰਦ ਕਰ ਦਈਏ ਤਾਂ ਫੜਫੜਾਉਂਦਾ ਨਾ, ਫਿਰ ਨਿਕਲਣ ਦੀ ਕੋਸ਼ਿਸ਼ ਕਰਦਾ ਤੇ ਉਹ ਆਪਣੇ ਖੰਭ ਤੱਕ ਜਿਹੜੇ ਉਹ ਬਾਜ, ਆਪਾਂ ਬਾਜ ਦੀ ਗੱਲ ਕਰ ਲਈਏ ਤੇ ਬਾਜ ਤੋੜ ਲੈਂਦਾ।
ਗੱਲ ਦਿਲ 'ਚ ਨਹੀਂ ਆਉਂਦੀ। ਹੂੰ ਬਿਲਕੁਲ ਜੀ।
ਕਿਉਂ? ਕਿਉਂਕਿ ਉਹਨੂੰ ਇਹ ਹੁੰਦਾ ਕਿ ਮੈਂ ਆਜ਼ਾਦ ਹੋ ਕੇ ਉੱਡਾਂ ਤੇ ਮੈਂ ਆਪਣੀ ਜਿਹੜੀ ਆਜ਼ਾਦੀ ਉਹਨੂੰ ਮਾਣਾ, ਗੱਲ ਕਰਾਂ ਆਜ਼ਾਦੀ ਦੀ, ਆਪਣੇ ਨਾਲ ਦੇ ਸਾਥੀਆਂ ਨੂੰ ਦੱਸਾਂ ਵੀ ਆਪਾਂ ਆਹ ਆਜ਼ਾਦੀ ਆ।
ਹੂੰ
ਤੇ ਜਦੋਂ ਪਿੰਜਰੇ 'ਚ ਬੰਦ ਹੁੰਦਾ, ਫਿਰ ਉਦੋਂ ਹਾਲਾਤ ਉਹਦੇ ਕੁਝ ਹੋਰ ਹੁੰਦੇ ਨੇ। ਫਿਰ ਜਦੋਂ ਤੜਫਦਾ ਨਾ, ਉਹ ਹਾਲਾਤ ਸਾਡੇ ਵਰਗੇ ਸਿੱਖਾਂ ਦੇ ਨੇ। ਅਸੀਂ ਚਾਹੁੰਦੇ ਬਹੁਤ ਕੁਛ ਕਰਨਾ, ਬਹੁਤ ਮਨ ਕਰਦਾ ਵੀ ਆਹ ਵੀ ਕਾਰਜ ਕਰੀਏ, ਆਹ ਵੀ ਕਾਰਜ ਕਰੀਏ ਚੜ੍ਹਦੀ ਕਲਾ ਨਾਲ, ਪਰ ਉਹ ਕਰ ਨਹੀਂ ਪਾਉਂਦੇ, ਕਿਉਂਕਿ ਜਦੋਂ ਸਾਡੇ ਵਾਲੇ ਸਾਡੇ ਨਾਲ ਖੜਦੇ ਨਹੀਂ ਆ ਕੇ।
ਹੂੰ।